थारे बिन थारे बिन जिया लागे ना, थारे बिन थारे बिन खाऊं कैसे रे, जिया नहीं जाए पिया थारे बिना। ਇਹ ਹਮੇਸ਼ ਮੀਆਂ ਨੇ ਗਾਇਆ ਸੀਗਾ, ਉਹਨਾਂ ਨੇ ਰਮੇਸ਼ ਮੀਆਂ ਉਹਦੇ ਸੀਗਾ ਉਹਨਾਂ ਦਾ ਨਾਮ।
ਕਿਹਨੇ ਨੇ?
ਤੇ ਉਹ ਹਾਂਜੀ, ਹਸਤੀਮਾਨ 2 ਫਿਲਮ ਵੀ ਆ ਰਹੀ ਹੈ, ਸਾਡਾ ਤੇਲਗੂ ਗਾਣਾ ਆਇਆ ਵਾ ਸਾਡਾ, ਤੇ ਸਾਡਾ ਥਾਰੇ ਬਿਨ ਗਾਣਾ ਆਇਆ ਜਿਹੜਾ ਸਲਮਾਨ ਖਾਨ ਨੇ ਫਿਲਮ 'ਚ ਆਪਣੀ ਮੰਗਿਆ।
ਹਾਂ, ਜ਼ਿਮਨੀ ਚੋਣ ਆ ਰਹੀ ਹੈ, ਲਾ ਲਿਆ ਫਿਰ ਪੱਟਾਂ ਨੂੰ ਤੇਲ, ਮਾਰੀਆਂ ਬੈਠ ਗਿਆ ਫਿਰ ਹੁਣ।
ਹਾਂਜੀ, ਦੇਖੋ ਜੀ, ਜਿਹੜਾ ਆਹ ਕੰਮ ਆ, ਲੋਕ ਭਲਾਈ ਦਾ ਕੰਮ ਕਰ ਰਿਹਾ ਮੈਂ।
ਇਹ ਕਿਹਨੇ ਕਿਹਾ ਸੀ ਕਰਨ ਨੂੰ?
ਦੇਖੋ, ਮੇਰੇ ਉਸਤਾਦ ਜੀ ਸੰਤੋਖ ਸਿੰਘ ਚੌਧਰੀ ਸਾਹਿਬ, ਜਿਨ੍ਹਾਂ ਨਾਲ ਮੈਂ ਫੋਟੋ ਕਰਾਉਣ ਗਿਆ ਸੀ, ਉਹਨਾਂ ਫੋਟੋ।
ਹਾਂ, ਨਹੀਂ ਉਸਤਾਦ ਜੀ ਦੇ ਤਾਂ ਖਿਲਾਫ ਲੜੇ ਤੁਸੀਂ।
ਇੱਕ ਚਾਹ ਵੇਚਣ ਵਾਲਾ ਬੰਦਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੋ ਸਕਦਾ ਤੇ ਨੀਟੂ ਸ਼ਟਰਾਂ ਵਾਲਾ ਐਮਪੀ ਕਿਉਂ ਨਹੀਂ ਹੋ ਸਕਦਾ?
ਹੂੰ ਹੂੰ
ਅੱਜ ਜੋ ਮਰਜ਼ੀ ਕਹਿ ਲਈਏ, ਅੱਜ ਮੈਂ ਵੀ ਇਸ ਦੌਰ ਤੋਂ ਨਿਕਲ ਰਿਹਾ, ਕੱਲ੍ਹ ਕੀ ਪਤਾ ਮੈਂ ਪ੍ਰਧਾਨ ਮੰਤਰੀ ਬਣ ਜਾ।
ਹੂੰ ਹੂੰ
ਮੈਂ ਇੰਡੀਆ ਦੇ, ਮੈਂ ਕਿ ਸਾਰਿਆਂ ਨੂੰ ਇੱਕ ਗੱਲ ਕਹਿੰਦਾ ਕਿ ਮੈਨੂੰ ਜੇ ਇੰਡੀਆ ਵਿੱਚ 4 ਘੰਟੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਦਿੱਤਾ, ਮੈਂ ਇੰਡੀਆ ਅਮੀਰ ਕਰ ਦੂੰਗਾ।
ਕਿੱਦਾਂ?
ਇਹੀ ਤੇ ਦੱਸਣਾ ਨਹੀਂਗਾ।
ਲੋਕ ਸਭਾ ਜਿਹੜੀ ਜਲੰਧਰ ਹੈਗੀ ਸੀਟ ਹੈਗੀ ਆ, ਇਹਦੇ ਬਾਰੇ ਕੀ ਜਾਣਦੇ ਆ?
ਇਹ ਮੈਂ ਜਿੱਤੂੰਗਾ ਜੀ, ਮੈਨੂੰ ਵੋਟਾਂ ਪੈ ਜਾਣੀਆਂ। ਲੋਕਾਂ ਨੇ ਮੈਨੂੰ ਕਹਿ ਦਿੱਤਾ ਵੀ ਤੈਨੂੰ ਵੋਟਾਂ ਪਾਵਾਂਗੇ।
ਇਹ ਕਿਹਨਾਂ ਨੇ ਜਿਹੜੇ ਪਹਿਲਾਂ ਕਹਿੰਦੇ ਸੀ?
ਨਹੀਂ ਨਹੀਂ, ਜਿਹੜੇ ਹੁਣ ਵਾਲੇ ਬੰਦੇ ਜਦੋਂ ਦਾ ਪਾਓ।
ਅੱਛਾ, ਹੁਣ ਸਹੁੰ ਕਿਹਦੀ ਖਲਾਈ ਆ?
ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਇੱਕ ਵੋਟ ਕੀਮਤੀ ਹੈ ਨਾ, ਉਹ ਮੈਨੂੰ ਪੈਣੀ ਚਾਹੀਦੀ ਹੈ।
ਅੱਛਾ, ਤੇ ਬਾਕੀ ਕੀਮਤੀ ਨਹੀਂ?
ਤੇ ਮੈਨੂੰ ਇੱਕ ਪਾ ਦਿਓ, ਕੱਲ੍ਹ ਨੂੰ ਮੈਂ ਕਹਿਣ ਜੋਗਾ ਹੋ ਜਾਊਗਾ ਕਿ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਤੇ ਕਿਤੇ ਮੈਨੂੰ ਫੇਰ ਰੋਣਾ ਨਾ ਪੈ ਜਾਏ।
ਅੱਛਾ ਅੱਛਾ, ਰੋਣਾ ਨਾ ਪੈ ਜਾਵੇ ਫਿਰ, ਕਿਉਂਕਿ ਤੁਸੀਂ ਆਪਣੇ ਕੱਪੜੇ ਪਾ ਲੈਂਦੇ ਆ।
ਹਾਂਜੀ, ਦੇਖੋ ਜੀ, ਹੁਣ ਇਸ ਟਾਈਮ ਮੈਂ ਹਸਤੀਮਾਨ ਦਾ ਸੂਟ ਪਾ ਕੇ ਜਾਣਾ ਲੋਕਾਂ ਕੋਲ ਵੋਟ ਮੰਗਣ।
ਹੁਣ ਕੀ ਪਾੜੂਗੇ?
ਸਾਡੀ ਗੱਲਬਾਤ ਹੈਗੀ ਹੈ, ਆਪਾਂ ਉੱਥੇ ਅਟਲ ਆ ਤੇ ਐਤਕੀ ਐਮਪੀ ਇਲੈਕਸ਼ਨ ਜਿੱਤੇ ਪਏ ਆ।
ਹੂੰ ਹੂੰ
ਜਿਹੜਾ ਮਰਜ਼ੀ ਆ ਜਾਏ, ਚੈਲੰਜ ਹੈ ਜੀ, ਖੁੱਲ੍ਹਾ ਚੈਲੰਜ, ਜਿੰਨਾ ਮਰਜ਼ੀ ਪੈਸਾ ਵਰਤਾ ਦਿਓ, ਜਿੱਤਣਾ ਐਤਕੀ ਅਸੀਂ ਹੈ।
ਅੱਛਾ,
ਜੇ ਨੌਕਰੀ ਪੇਸ਼ੇ ਮੰਗਦਾ, ਜੇ ਸਿਲੰਡਰ ਤੁਸੀਂ ਘੱਟ ਕਰਾਉਣਾ ਤੇ ਤੁਹਾਨੂੰ ਮੈਨੂੰ ਇੱਕ ਵਾਰੀ ਲਿਜਾਣਾ ਪਏਗਾ, ਮੈਨੂੰ ਤੇ ਸਰਦਾਰ ਸੁੱਚਾ ਸਿੰਘ ਨੂੰ, ਸਾਡੀ ਬੇਗਮਪੁਰਾ ਸਾਂਝਾ ਫਰੰਟ ਪਾਰਟੀ ਦੇ ਇੰਡੀਆ ਦੇ ਪ੍ਰਧਾਨ ਹੈ।
ਇਹ ਕੌਣ ਆ? ਅੱਛਾ, ਤੇ ਤੁਸੀਂ ਹੈ ਤਾਂ ਟੋਟਲ ਮਿਲਾ ਕੇ ਦੋ ਤਿੰਨ ਜਣੇ ਹੀ ਆ?
ਆਪਾਂ ਉਹ ਇੰਡੀਆ ਦਾ ਉਪ ਪ੍ਰਧਾਨ ਤੇ ਮੈਂ ਉਹ ਪ੍ਰਧਾਨ ਹੈ ਤੇ ਮੈਂ ਉਪ ਪ੍ਰਧਾਨ ਹਾਂ।
ਅੱਛਾ, ਬਸ ਦੋ ਜਣੇ ਹੀ ਆ।
ਨਹੀਂ ਨਹੀਂ, ਘੱਟੋ ਘੱਟ 100 ਬੰਦਾ ਸਾਡੇ ਥੱਲੇ ਕੰਮ ਕਰ ਰਿਹਾ।
ਹਾਂ, ਵਰਾ 2019 ਲੋਕ ਸਭਾ ਦੀਆਂ ਚੋਣਾਂ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕੌਣ ਜਿੱਤਿਆ ਕੌਣ ਹਾਰਿਆ, ਇਹ ਗੱਲ ਲੋਕਾਂ ਨੇ ਬਹੁਤੀ ਚੇਤੇ ਨਹੀਂ ਰੱਖੀ। ਪਰ ਹਾਂ, ਇੱਕ ਗੱਲ ਜ਼ਰੂਰ ਚੇਤੇ ਰੱਖੀ ਕਿ ਇੱਕ ਸ਼ਖਸ ਇਹਨਾਂ ਚੋਣਾਂ ਦੇ ਵਿੱਚ ਫੁੱਟ-ਫੁੱਟ ਕੇ ਰੋਇਆ, ਲੋਕਾਂ ਨੂੰ ਉਲਾਂਭੇ ਦਿੱਤੇ, ਬੜੇ ਲੰਮੇ ਚੌੜੇ ਉਲਾਂਭੇ ਦੇ ਕੇ ਇਹ ਸ਼ਖਸ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਗਿਆ। ਲੋਕਾਂ ਨੇ ਇਸ ਨੂੰ ਪਹਿਲਾਂ ਤੇ ਮਜ਼ਾਕ ਮਜ਼ਾਕ ਸਮਝਿਆ, ਪਰ ਫਿਰ ਲੋਕ ਹਮਦਰਦੀ ਦੇ ਪੱਖ ਦੇ ਵਿੱਚ ਇਹਦੇ ਨਾਲ ਵੀ ਹੋਏ। ਇਸੇ ਦੇ ਚੱਲਦਿਆਂ ਇਹਨੇ ਸੋਚਿਆ ਕਿ ਸ਼ਾਇਦ ਮੇਰੀ ਗੱਲ ਬਣ ਗਈ ਹੈ। ਇਹਦੇ ਨਾਲ ਹੀ ਉਹਨੇ ਕਈ ਜ਼ਿਮਨੀ ਚੋਣਾਂ ਵੀ ਲੜੀਆਂ, ਜਿਹਦੇ ਵਿੱਚ ਮੁੱਲਾਂਪੁਰ ਦਾਖਾਂ ਵਾਲੀ ਵੀ ਸੀ ਔਰ ਫਗਵਾੜੇ ਦੀ ਜ਼ਿਮਨੀ ਚੋਣ ਵੀ ਸੀ। ਔਰ ਇਹ ਸ਼ਖਸ 2022 ਦੀਆਂ ਆਮ ਚੋਣਾਂ ਦੇ ਵਿੱਚ ਵੀ ਲੜਿਆ ਖੜਿਆ, ਜਿੱਤਿਆ ਤਾਂ ਨਹੀਂ, ਪਰ ਲੋਕਾਂ ਦੇ ਲਈ ਹੁਣ ਮੁੜ ਤੋਂ ਇੱਕ ਮਜ਼ਾਕ ਦਾ ਪਾਤਰ ਵੀ ਬਣਿਆ, ਪਰ ਨਾਲ ਦੀ ਨਾਲ ਇਸ ਸ਼ਖਸ ਨੂੰ ਲੋਕ ਜਾਣਨ ਵੀ ਲੱਗ ਪਏ। ਇਹ ਸ਼ਖਸ ਨੀਟੂ ਸ਼ਟਰਾਂ ਵਾਲਾ ਅੱਜ ਸਾਡੇ ਨਾਲ ਹੈ, ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਨੀਟੂ ਜੀ, ਸਭ ਤੋਂ ਪਹਿਲਾਂ ਤੇ ਸਾਡੇ ਇੱਥੇ ਆਉਣ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਮਿਹਰਬਾਨੀ ਜੀ। ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ, ਕਿਉਂਕਿ ਜਿੰਨੀਆਂ ਵੀ ਇੰਟਰਵਿਊ ਨੇ ਮੈਂ ਪਰਮਾਤਮਾ ਦਾ ਨਾਮ ਲੈ ਕੇ ਚੱਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲੇਲੂਇਆ, ਗੌਂਸ ਪਾਕ ਖੁਸ਼ੀਆਂ ਦੇਵੇ, ਜੈ ਮਸੀਹ ਦੀ ਔਰ ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲੋ। ਜੈਕਾਰਾ ਬੋਲੇ ਭੰਡਾਰੀ ਦਾ, ਜੈ ਮਾਂ ਚਿੰਤਪੁਰਨੀ ਜੀ।
ਸਾਰੇ ਧਿਆ ਲਏ, ਕੋਈ ਨਹੀਂ ਛੱਡਿਆ?
ਹਾਂਜੀ, ਨਹੀਂ ਜੀ।
ਅੱਛਾ, ਮੈਨੂੰ ਇਹ ਦੱਸੋ ਕਿ ਹੁਣ ਜ਼ਿਮਨੀ ਚੋਣ ਆ ਰਹੀ ਹੈ, ਲਾ ਲਿਆ ਫਿਰ ਪੱਟਾਂ ਨੂੰ ਤੇਲ, ਮਾਰੀਆਂ ਬੈਠਕਾਂ ਫਿਰ ਹੁਣ?
ਹਾਂਜੀ, ਲਓ ਜੀ, 11ਵੀਂ ਵਾਲੀ ਸਰਕਾਰ ਗੌਂਸ ਪਾਕ ਅੱਲਾਹ ਤਾਲਾ ਨੇ ਹੁਕਮ ਕਰ ਦਿੱਤਾ ਜੀ, ਉਹਨਾਂ ਦੇ ਅੱਗੇ ਆਪਾਂ ਬੰਦਗੀ ਕਰ ਦਿੱਤੀ ਹੈ ਜੀ, ਤੇ ਐਤਕੀ ਜਿਮਨੀ ਚੋਣਾਂ ਵਿੱਚ ਆਪਾਂ ਜਾ ਰਹੇ ਹਾਂ ਜੀ।
ਹੂੰ ਹੂੰ ਅੱਛਾ, ਫੇਰ?
ਹਾਂਜੀ, ਫੇਰ।
ਅੱਛਾ, ਇਹ ਮੈਨੂੰ ਇਹ ਦੱਸੋ ਕਿ 2019 ਦੀਆਂ ਚੋਣਾਂ ਹੋਈਆਂ ਸੀ, ਤੁਹਾਡਾ ਆਪਣਾ ਜਿਹੜਾ ਇਲਾਕਾ ਉਹਦੇ ਵਿੱਚੋਂ ਟੋਟਲ ਗਿਣਤੀ ਦੀਆਂ 5 ਵੋਟਾਂ ਪਈਆਂ ਸੀ, ਤੇ ਜਿਹੜੀਆਂ ਬਾਕੀ ਪੈ ਗਈਆਂ ਤੁਹਾਨੂੰ ਉਹ ਕੌਣ ਪਾ ਗਿਆ?
ਜੀ, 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 ਦੇਖੋ, ਜਿਹੜੇ ਲੋਕੀ ਪਿਆਰ ਵੀ ਕਰਦੇ ਆ ਲੋਕਾਂ ਨੂੰ, ਲੋਕੀ ਸਰਕਾਰਾਂ ਤੋਂ ਵੀ ਦੁਖੀ ਹੈ।
ਹੂੰ
ਕੋਈ ਲੋਕ ਸਰਕਾਰਾਂ ਤੋਂ ਦੁਖੀ ਹੈ, ਕੋਈ ਕਿਸੇ ਚੀਜ਼ ਤੋਂ ਦੁਖੀ ਹੈ। ਤੇ ਮੈਂ ਗੱਲ ਕਰਨਾ ਚਾਹੁੰਦਾ ਵੀ ਦੇਖੋ, ਇੱਕ ਪਰਮਾਤਮਾ ਨੇ ਜਿੱਦਾਂ ਕਿ ਇੱਕ ਚੀਜ਼ ਬਣਾਈ, ਜਾਨ ਬਣਾਈ ਹੈ ਜੀ, ਇਹ ਦੁਨੀਆ ਭੁੱਲ ਬੈਠੀ ਹੈ, ਮਰਨਾ ਹਰ ਕਿਸੇ ਨੇ ਆ, ਚਾਹੇ ਜਿੱਥੇ ਮਰਜ਼ੀ ਲੁਕ ਜੇ, ਜੋ ਮਰਜ਼ੀ ਕਾਲੇ।
ਹੂੰ ਹੂੰ ਹੂੰ
ਕਿਹੜਾ ਬੰਦਾ ਮੈਨੂੰ ਇੱਕ ਬੰਦਾ ਦਿਖਾ ਦਿਓ ਜਿਹੜਾ ਕਹਿੰਦਾ ਕਿ ਮੈਂ ਮਰਨ ਤੋਂ ਬਚ ਜੂੰਗਾ।
ਹੂੰ
ਤੇ ਇੱਦਾਂ ਹੀ ਇਨਸਾਨ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਚੰਗੇ ਕੰਮ ਕਰਨੇ ਚਾਹੀਦੇ ਆ।
ਹੂੰ
ਔਰ ਜੇ ਕੋਸ਼ਿਸ਼ ਕਰਕੇ ਬੰਦਾ ਅੱਗੇ ਆਉਣਾ ਚਾਹੁੰਦਾ, ਆਪਣੀ ਮਿਹਨਤ ਨਾਲ ਅੱਗੇ ਆ ਰਿਹਾ।
ਹੂੰ
ਕੁਝ ਲੋਕ ਸੜਦੇ ਵੀ ਹੈਗੇ, ਕੁਝ ਲੋਕ ਗੱਲਾਂ ਕਰਦੇ ਯਾਰ ਵਿਹਲਾ ਪਖੰਡ ਜੇ ਵੋ, ਉਹਨਾਂ ਨੂੰ ਕਰੀ ਜਾਂਦੇ, ਕਿਉਂਕਿ ਲੋਕਾਂ ਦਾ ਕੰਮ ਹੈਗਾ ਆਪ ਤਾਂ ਅੱਗੇ ਵਧਣਾ ਨਹੀਂ, ਕਿਸੇ ਨੂੰ ਅੱਗੇ ਵਧਣ ਨਹੀਂ ਦਿੰਦੇ।
ਹੂੰ ਹੂੰ
ਪਰ ਮੈਂ ਨਾ ਲੋਕਾਂ ਵਾਸਤੇ ਸੰਘਰਸ਼ ਕਰਦਾ ਪਿਆ, ਜਿਵੇਂ ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਸ਼ੀਸ਼ੇ ਵਾਲਾ ਹੋ ਗਿਆ, ਰਾਜ ਮਿਸਤਰੀ ਹੋ ਗਿਆ, ਹਲਵਾਈ ਹੋ ਗਿਆ, ਸੁਨਿਆਰੇ ਹੋ ਗਏ, ਕਿਸੇ ਕੋਲ ਅੱਜ ਦੇਸ਼ ਦੇ ਬੰਦੇ ਕੋਲ ਕੰਮ ਨਹੀਂ ਹੈਗਾ।
ਹੂੰ ਹੂੰ
ਅਤੇ ਜੇ ਗੱਲ ਕਰੀਏ 2000 ਦੇ ਨੋਟ ਦੀ, ਤਾਂ 2000 ਦਾ ਨੋਟ ਹੁਣ ਕਿਸੇ ਮਾਰਕੀਟ 'ਚ ਲੱਭਦਾ ਨਹੀਂ ਪਿਆ ਸਾਨੂੰ।
ਹੂੰ ਹੂੰ
ਜਿੱਦਾਂ ਹੀ ਬੈਂਕ 'ਚ ਜਾਂਦਾ, ਬੈਂਕ ਤੋਂ ਹੀ ਵਾਪਸ ਨਹੀਂ ਆਉਂਦਾ।
ਹੂੰ
ਇਹ ਸਰਕਾਰ ਦੀ ਪਾਲਿਸੀਆਂ ਸਾਨੂੰ ਸਮਝ ਨਹੀਂ ਆ ਰਹੀਆਂ। ਖੈਰ, ਜੇ ਕੋਈ ਗੱਲ ਕਰੀਏ ਤਾਂ ਉਹਨਾਂ ਵਿੱਚ ਸਾਡੇ ਵਰਗਾ ਸ਼ਖਸ ਵੀ ਆ ਕੇ ਕਹਿੰਦਾ ਵੀ ਮੈਂ ਵੀ ਜਾ ਕੇ ਲੜਾਂ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜੋ ਸੋਚ ਹੈ ਉਸ ਨੂੰ ਅੱਗੇ ਲੈ ਕੇ ਜਾਵਾਂ।
ਹੂੰ
ਅਤੇ ਜੋ ਸ਼ਡਿਊਲ ਕਾਸਟ ਸਮਾਜ ਹੈ, ਮੈਂ ਗੱਲ ਬੇਨਤੀ ਕਰਨਾ ਚਾਹੁੰਦਾ ਉਹ ਸਾਰੇ ਆਜ਼ਾਦ ਖੜ੍ਹੇ ਹੋ ਜਾਓ।
ਹੂੰ
ਮੈਂ ਭਾਵੇਂ ਇਲੈਕਸ਼ਨ ਲੜਾਂ ਲੜਾਂ, ਮੈਂ ਉਹਨਾਂ ਦੀ ਸਪੋਰਟ ਕਰੂੰਗਾ, ਸਾਰੇ ਆਜ਼ਾਦ ਲੜੋ।
ਨਹੀਂ, ਦੇਖੋ ਗੱਲ ਇਹ ਆ ਵੀ ਸਪੋਰਟ ਤੇ ਬੰਦਾ ਤਾਂ ਹੀ ਕਰਦਾ ਨਾ ਕਿ ਜੇਕਰ ਆਪਣਾ ਵੀ ਕੁਝ ਪੱਲੇ ਹੋਵੇ, ਠੀਕ ਹੈ ਨੀ? ਨੀਟੂ ਸ਼ਟਰਾਂ ਵਾਲੇ ਦਾ ਕਿਸੇ ਸਮੇਂ ਕੋਈ ਨਾਂ ਹੁੰਦਾ ਸੀ, ਸ਼ਹਿਰ ਦੀਆਂ ਜਲੰਧਰ ਦੀਆਂ ਸਾਰੀਆਂ ਕੰਧਾਂ ਦੇ ਉੱਪਰ ਲਿਖਿਆ ਹੁੰਦਾ ਸੀ ਨੀਟੂ ਸ਼ਟਰਾਂ ਵਾਲਾ, ਨੀਟੂ ਸ਼ਟਰਾਂ ਵਾਲਾ। ਉਹ ਸ਼ਟਰਾਂ ਵਾਲਾ ਕੰਮ ਬੰਦ ਕਰਕੇ ਆ ਨਵਾਂ ਹੀ ਤੁਸੀਂ ਸ਼ਟਰ ਚੱਕ ਦਿੱਤਾ।
ਦੇਖੋ ਜੀ, ਜਿਹੜਾ ਆਹ ਕੰਮ ਆ, ਆਹ ਲੋਕ ਭਲਾਈ ਦਾ ਕੰਮ ਕਰ ਰਿਹਾ ਮੈਂ।
ਇਹ ਕਿਹਨੇ ਕਿਹਾ ਸੀ ਕਰਨ ਨੂੰ?
ਦੇਖੋ, ਮੇਰੇ ਉਸਤਾਦ ਜੀ ਸੰਤੋਖ ਸਿੰਘ ਚੌਧਰੀ ਸਾਹਿਬ, ਜਿਨ੍ਹਾਂ ਨਾਲ ਮੈਂ ਫੋਟੋ ਕਰਾਉਣ ਗਿਆ ਸੀ, ਉਹਨਾਂ ਫੋਟੋ।
ਹਾਂ, ਨਹੀਂ ਉਸਤਾਦ ਜੀ ਦੇ ਤਾਂ ਖਿਲਾਫ ਲੜੇ ਤੁਸੀਂ, ਗੁਰੂ ਜਿਨ੍ਹਾਂ ਦੇ ਉੱਡਣੇ ਚੇਲੇ ਜਾਣ ਛੜੱਪ।
ਨਹੀਂ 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 ਜੀ, ਇੱਦਾਂ ਨਹੀਂ। ਮੈਂ ਫੋਟੋ ਕਰਾਉਣ ਗਿਆ, ਫੋਟੋ ਕਰਾਈ ਨਹੀਂ, ਉਸਤਾਦ ਜੀ ਗੁੱਸੇ ਹੋ ਗਏ ਸੀ।
ਹਾਂ,
ਫਿਰ ਮੈਂ ਉਹ ਭਾਵੁਕ ਹੋ ਗਿਆ ਕਿ ਮੈਂ ਇਹਨਾਂ ਨੂੰ ਹਰਾਉਣ ਵਾਸਤੇ ਮੈਂ ਅੱਗੇ ਆਵਾਂ।
ਅੱਛਾ, ਯਾਨੀ ਉਸਤਾਦ ਜੀ ਦੇ ਫਿਰ ਤੁਸੀਂ ਕਿਹਾ ਵੀ ਹੁਣ ਮੈਂ
ਮੈਂ ਇਸ ਚੀਜ਼ ਦੇ ਵਿੱਚ ਸੀਗਾ, ਪਰ ਉਹਨਾਂ ਦੇ ਜੋ ਵੀ ਉਹਨਾਂ ਨਾਲ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ ਵੀ ਇੱਕ ਜਿੱਤੀ ਹੋਈ ਸੀਟ ਕਿ ਉਹ ਛੱਡਣੀ ਪੈ ਗਈ।
ਜੀ।
ਚਲੋ ਉਹਦੇ ਵਿੱਚ ਦੇਖੋ, ਮੈਂ ਕੋਈ ਦੇਖੋ, ਉਹ ਦੇਖੋ ਇਹ ਕੀ ਕਹਿੰਦੇ ਨਾ ਵੀ ਇੱਕ ਵਾਰੀ ਨਾ ਇੱਕ ਤੋਤਾ ਮਰਨ ਲੱਗਾ ਅਤੇ ਕਿਸੇ ਬੰਦੇ ਨੇ ਕਿਹਾ ਵੀ, ਤੋਤੇ ਨੂੰ ਕਿਹਾ ਵੀ ਮੇਰੀ ਮੌਤ ਆ ਜਾਣੀ ਹੈ, ਮੈਨੂੰ ਐਸੀ ਜਗ੍ਹਾ 'ਤੇ ਪਹੁੰਚਾ ਦੇ ਜਿੱਥੇ ਕੋਈ ਨਾ ਪਹੁੰਚ ਸਕੇ।
ਦੇਖੋ ਉਹਦੇ ਵਿੱਚ ਅਸੀਂ ਤੁਸੀਂ ਕੁਝ ਕਰ ਨਹੀਂ ਸਕਦੇ, ਪਰਮਾਤਮਾ ਦਾ ਭਾਣਾ ਆ, ਠੀਕ ਹੈ ਨਾ।
ਉਹ ਕਹਿੰਦਾ ਵੀ ਉਹ ਪੰਛੀ ਡਿੱਗਾ ਥੱਲੇ, ਉਹਨੇ ਥੱਲੇ ਚੱਕ ਕੇ ਉਹਨੇ ਉੱਤੇ ਤੱਕ ਪਹੁੰਚਾ ਦਿੱਤਾ ਜੀ, ਉੱਤੇ ਬ੍ਰਿਕਸ਼ ਦੇ ਉੱਪਰ ਰੱਖ ਦਿੱਤਾ।
ਹੂੰ
ਅਤੇ ਯਮਰਾਜ ਜੀ ਜੇ ਧਰਮਰਾਜ ਸੀਗੇ, ਉਹ ਹੱਸ ਰਹੇ। ਉਹ ਕਹਿੰਦੇ ਇਹਦੀ ਮੌਤ ਤੇ ਉੱਤੇ ਲਿਖੀ ਸੀਗੀ ਅਤੇ ਇਹਨੂੰ ਥੱਲੇ ਚੱਕ ਕੇ ਉੱਤੇ ਲੈ ਆਂਦਾ ਵੀ ਇਹ ਉੱਪਰ ਕਿੱਦਾਂ, ਇਹਦੇ ਪਰ ਨਹੀਂ ਸੀ ਹੈਗੇ।
ਹੂੰ
ਮੈਂ ਇਹੀ ਸੋਚਦਾ ਪਿਆ ਕਿ ਇਹ ਤੋਤਾ ਉੱਤੇ ਕਿੱਦਾਂ ਆਊਗਾ। ਇਨਸਾਨ ਨੇ ਉੱਤੇ ਆਲ੍ਹਣੇ ਉੱਤੇ ਪਹੁੰਚਾ ਦਿੱਤਾ, ਉੱਥੇ ਸੱਪ ਬੈਠਾ, ਸੱਪ ਨੇ ਮਾਰਿਆ ਡੰਗ ਅਤੇ ਤੋਤਾ ਖਤਮ ਹੋ ਗਿਆ।
ਹੂੰ
ਜਿੱਦਾਂ ਕਿ ਜਿਹਦੀ ਲਿਖੀ ਹੈ ਉਨੇ ਹੀ ਸਵਾਸ ਮਿਲਣੇ ਆ।
ਹੂੰ
ਚੰਗੇ ਕੰਮ ਕਰੋ ਅਤੇ ਅੱਗੇ ਬੰਦਾ ਵੱਧ ਸਕਦਾ, ਠੀਕ ਹੈ ਜੀ।
ਹੂੰ
ਬਾਕੀ ਦੇਖੋ, ਚਲੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਅੱਗੋਂ ਸਾਡਾ ਸੰਘਰਸ਼ ਜਾਰੀ ਹੈ ਜੀ।
ਹੂੰ। ਨਹੀਂ, ਤੁਸੀਂ ਤਾਂ ਸੰਘਰਸ਼ ਕਰਨਾ ਹੀ ਆ। ਮੇਰਾ ਸਵਾਲ ਇਹ ਆ, ਤੁਹਾਨੂੰ ਕਿਹਾ ਕਿਹਨੇ ਸੀ, ਸਲਾਹ ਕਿਹਨੇ ਦੇਤੀ ਕਿ ਨੀਟੂ ਯਾਰ ਇਲੈਕਸ਼ਨ ਲੜ ਲਾ?
ਬਸ ਸਰ ਇੱਦਾਂ ਸੀਗਾ ਕਿ ਮੈਂ ਉਹਨਾਂ ਦੇ ਖਿਲਾਫ ਖੜ੍ਹਾ ਹੋ ਗਿਆ।
ਹੂੰ
ਬਸ ਉਹ ਤੋਂ ਖਿਲਾਫ ਖੜ੍ਹਾ ਹੁੰਦੇ ਹੁੰਦੇ ਅਤੇ ਦਿਲ 'ਚ ਹੈ ਕਿ ਜੇ ਮੈਂ MLA ਬਣਾ ਅਤੇ ਲੋਕਾਂ ਦੇ ਕੰਮ ਕਰਕੇ ਦਿਖਾ ਸਕਦਾ ਯਾਰ, ਮੈਂ ਵੀ ਇੱਦਾਂ ਦਾ ਕੰਮ ਕਰੂੰਗਾ, ਦੁਨੀਆ 'ਚ ਇੱਕੋ ਹੀ ਬੰਦਾ ਕਹੇ ਆਹ ਮੰਤਰੀ ਬਣਨਾ ਚਾਹੀਦਾ ਬੰਦਾ।
ਹੂੰ ਹੂੰ। ਨਹੀਂ ਦੇਖੋ ਮੇਰੀ ਗੱਲ ਸੁਣੋ, ਤੁਸੀਂ ਉਦੋਂ ਵੀ ਬੜਾ ਔਖੇ ਤੱਤੇ ਭਾਰੇ ਹੋਏ ਵੀ ਯਾਰ ਮੈਨੂੰ ਲੋਕਾਂ ਨੇ ਵੋਟਾਂ ਨਹੀਂ ਪਾਈ, ਮੈਨੂੰ ਆਪਣੇ ਘਰਦਿਆਂ ਨੇ ਨਹੀਂ ਵੋਟਾਂ ਪਾਈਆਂ, ਸੌਹਾਂ ਖਾ ਕੇ ਮੁੱਕਰ ਗਏ ਲੋਕੀ, ਤੇ ਉਸ ਤੋਂ ਬਾਅਦ ਤੁਸੀਂ ਫਿਰ ਨਹੀਂ ਹਟੇ, ਫਿਰ ਨਹੀਂ ਟਲੇ। ਤੁਸੀਂ ਜਾ ਕੇ ਕਦੇ ਮੁੱਲਾਂਪੁਰ ਦਾਖਾਂ ਤੁਸੀਂ ਜ਼ਿਮਨੀ ਚੋਣ ਲੜਦੇ ਹੋ, ਕਦੇ ਫਗਵਾੜੇ ਲੜਦੇ ਹੋ, ਕਦੇ ਕਹਿੰਦੇ ਸਾਰਾ ਟੱਬਰ ਹੀ ਮੈਂ ਖੜਾ ਕਰ ਦੇਣਾ। ਇਹ ਜਿਹੜੀਆਂ ਚੀਜ਼ਾਂ ਇਹ ਜੇਕਰ ਨਹੀਂ ਸਾਡੇ ਹੱਥ ਵੱਸਦੀਆਂ ਹੈਗੀਆਂ ਤੇ ਆਪਾਂ ਛੱਡ ਕੇ ਘਰੇ ਬਹਿ ਜਾਈਏ, ਆਪਣਾ ਕੰਮ ਕਰ ਲਈਏ।
ਦੇਖੋ, ਇੱਕ ਇਨਸਾਨ ਤੋਂ ਵੱਡਾ ਕੋਈ ਨਹੀਂ ਹੈਗਾ।
ਹੂੰ ਹੂੰ ਹੂੰ
ਇਨਸਾਨ ਜਹਾਜ਼ ਚਲਾਉਂਦਾ ਵਾ, ਇਨਸਾਨ ਰੇਲ ਗੱਡੀ ਚਲਾਉਂਦਾ, ਇਨਸਾਨ ਸਾਈਕਲ ਚਲਾਉਂਦਾ ਵਾ, ਇਨਸਾਨ ਹੈਲੀਕਾਪਟਰ ਚਲਾਉਂਦਾ, ਇਨਸਾਨ ਬੱਸ ਚਲਾਉਂਦਾ ਵਾ।
ਹੂੰ
ਜੇ ਇਨਸਾਨ ਇੰਨਾ ਕੁਝ ਚਲਾ ਸਕਦਾ, ਜੇ ਆਪਾਂ ਗੱਲ ਕਰੀਏ ਕਿ ਇੱਕ ਚਾਹ ਵੇਚਣ ਵਾਲਾ ਬੰਦਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੋ ਸਕਦਾ ਅਤੇ Neetu Shatranwala MP ਕਿਉਂ ਨਹੀਂ ਹੋ ਸਕਦਾ?
ਹੂੰ ਹੂੰ ਹੂੰ।
ਇੱਕ ਕਮੇਡੀਅਨ ਮੁੱਖ ਮੰਤਰੀ ਬਣ ਸਕਦਾ, ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਆਪਾਂ ਲਿਸ਼ਕਾਰਾ ਪ੍ਰੋਗਰਾਮ ਦੇਖਦੇ ਸੀ, ਜਿਨ੍ਹਾਂ ਦੀ ਆਪਾਂ ਕਮੇਡੀਆਂ ਕੈਸਟਾਂ ਦੇਖਦੇ ਸੀਗੇ, ਪੁਲਿਸ 'ਤੇ ਲਾਏ ਤਵੇ, ਫਲਾਣਾ 'ਤੇ ਲਾਏ ਤਵੇ, ਢਿੰਗੜੇ 'ਤੇ ਲਾਏ, ਅੱਜ ਜੋ ਮਰਜ਼ੀ ਕਹਿ ਲਈਏ।
ਨਹੀਂ ਦੇਖੋ ਮੇਰੀ ਗੱਲ ਸੁਣੋ। ਹੂੰ
ਅੱਜ ਮੈਂ ਵੀ ਇਸ ਦੌਰ ਤੋਂ ਨਿਕਲਦੇ ਹਾਂ, ਕੱਲ੍ਹ ਕੀ ਪਤਾ ਮੈਂ ਪ੍ਰਧਾਨ ਮੰਤਰੀ ਬਣ ਜਾ।
ਹੂੰ ਹੂੰ।
ਮੈਂ ਇੰਡੀਆ ਦੇ, ਮੈਂ ਕਿ ਸਾਰਿਆਂ ਨੂੰ ਇੱਕ ਗੱਲ ਕਹਿੰਦਾ ਕਿ ਮੈਨੂੰ ਜੇ ਇੰਡੀਆ ਵਿੱਚ 4 ਘੰਟੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਦਿੱਤਾ, ਮੈਂ ਇੰਡੀਆ ਅਮੀਰ ਕਰ ਦੂੰਗਾ।
ਕਿੱਦਾਂ?
ਇਹੀ ਤਾਂ ਦੱਸਣਾ ਨੀਗਾ।
ਨਹੀਂ ਤਾਂ ਫਿਰ ਦੱਸਣਾ ਕਿਉਂ ਨਹੀਂ?
ਨਹੀਂ, ਮੇਰੀ ਗੱਲ ਤਾਂ ਸੁਣੋ, ਸੁਣੋ, ਸੁਣੋ।
ਮੇਰੀ ਗੱਲ ਸੁਣੋ, ਜਦੋਂ ਤੁਸੀਂ
ਜੇ ਮੈਂ ਤੁਹਾਨੂੰ ਦੱਸਦਾ ਇੱਕ, ਜੇ ਮੈਂ ਤੁਹਾਨੂੰ ਤਰੀਕਾ ਦੱਸਤਾ, ਉਹਨਾਂ ਨੇ ਕਹਿਣਾ ਸਾਨੂੰ ਪਤਾ ਸੀਗਾ, ਪਹਿਲੋਂ ਲੱਭ ਲੈਣ, ਉਸ ਤੋਂ ਬਾਅਦ ਮੈਨੂੰ ਪ੍ਰਧਾਨ ਮੰਤਰੀ ਬਣਾਉਣ।
ਅੱਛਾ ਹੂੰ ਨਹੀਂ ਅੱਛਾ, ਉਹਨਾਂ ਨੂੰ ਮਿਲੇ ਨਾ, ਤੁਸੀਂ ਦੱਸੋ ਨਾ, ਅਸੀਂ ਤਾਂ ਗਰੀਬ ਦੇ ਗਰੀਬ ਰਹਿ ਗਏ।
ਨਹੀਂ ਨਹੀਂ ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ।
ਹਾਂ
ਇੱਦਾਂ ਨਹੀਂ ਹੋਗਾ, ਇੱਦਾਂ ਹੋਗਾ। ਪਹਿਲਾਂ ਉਹ ਕੋਸ਼ਿਸ਼ ਕਰਨ ਲੱਭ।
ਹੂੰ ਕਰ ਲਈ ਕੋਸ਼ਿਸ਼, ਇੰਨੇ ਸਾਲਾਂ ਦੀ ਕਰਦੇ ਹੀ ਆ।
ਹੁਣ ਮੈਂ ਹਿੰਟ, ਚਲੋ ਮੈਂ ਹਿੰਟ ਦੇ ਦਿੰਦਾ।
ਹਾਂ।
ਦੇਖੋ, ਇੱਕ ਦੁਕਾਨ ਬਣਦੀ ਆ, ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਰਾਜਗਿਰੀ ਔਰ ਸ਼ੀਸ਼ੇ ਵਾਲਾ, ਬਿਜਲੀ ਵਾਲਾ, ਬੋਰ ਵਾਲਾ, ਔਰ 50 ਬੰਦਿਆਂ ਦੀ ਰੋਟੀ ਪਾਸ ਹੁੰਦੀ ਉੱਥੋਂ ਇੱਕ ਦੁਕਾਨ ਤੋਂ।
ਹੂੰ ਹੂੰ ਹੂੰ
ਠੀਕ ਹੈ ਜੀ। ਜੇ ਇੱਕ ਦੁਕਾਨ ਤੋਂ 50 ਬੰਦਿਆਂ ਦੀ ਪਾਸ ਹੁੰਦੀ ਤੇ ਇੱਕ ਅੱਗੇ ਦੁਕਾਨ ਹੈ, ਹੋਰ ਚੀਜ਼ ਹੈ ਇੱਕ, ਉਹਦੇ ਵਿੱਚੋਂ ਸਾਰੇ ਮੁਲਕ ਦੀ ਰੋਟੀ ਚੱਲਦੀ ਹੈ।
ਹੂੰ ਹਾਂ।
ਉਹ ਇਹਨਾਂ ਨੇ ਸਿਸਟਮ ਆਪਣੇ ਹੱਥ 'ਚ ਲੈ ਕੇ ਇਹਨਾਂ ਨੇ ਕਵਰ ਕਰ ਲਿਆ, ਉਹਦੇ ਬਾਰੇ ਕੋਈ ਨਹੀਂ ਸੋਚ ਰਿਹਾ। ਥੱਲਿਓਂ ਸੋਚੀ ਜਾਂਦੇ, ਉੱਪਰ ਤੱਕ ਨਹੀਂ ਜਾ ਰਹੇ।
ਹੂੰ
ਉਹ ਉੱਪਰ ਤੱਕ ਮੈਂ ਜਦੋਂ ਇਲੈਕਸ਼ਨ ਲੜੇ, ਮੈਂ ਫਾਰਮ ਭਰੇ, ਮੈਂ ਦੇਖਿਆ ਕਿ ਯਾਰ ਆਹ ਸਿਸਟਮ ਸਾਰਾ ਇੱਥੋਂ ਬੰਦ ਹੋਣ ਡਿਆ, ਇੱਥੋਂ ਚਾਲੂ ਹੋਣ ਡਿਆ।
ਹੂੰ ਹੂੰ
ਇੱਕ ਬਟਨ ਆ, ਜਿੱਦਾਂ ਮੈਂ ਸਵੇਰੇ ਕਹਿ ਦੇਵਾਂ ਕਿ ਸਾਰਾ ਕਾਲਾ ਧਨ ਬਾਹਰ ਆ ਜਾਏ, ਇੱਕ ਫੋਨ ਕਰਾਂਗਾ ਨਾਲ ਹੀ ਸਾਰਾ ਕਾਲਾ ਧਨ ਬਾਹਰ ਆ ਜਾਏਗਾ।
ਅੱਛਾ।
ਇਹ ਹੋ ਸਕਦਾ ਸਾਰਾ ਕੁਝ ਜੇ 5-5 ਲੱਖ ਰੁਪਏ।
ਹਾਂ। ਨੇ ਕਾਲਾ ਧਨ ਤੇ ਉਹ ਨਹੀਂ ਬਾਹਰ ਲਿਆ ਸਕੇ ਜਿਨ੍ਹਾਂ ਨੇ ਨੋਟ ਹੀ ਬੰਦ ਕਰ ਦਿੱਤੇ, ਸਾਰਾ ਕੁਝ ਕਰ ਦਿੱਤਾ, ਉਦੋਂ ਨਹੀਂ ਬਾਹਰ ਆਏ।
ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ।
ਨੀਟੂ ਸ਼ਟਰਾਂ ਵਾਲੇ ਕੋਲ ਕਿਹੜਾ ਐਸਾ ਅਲਾਦੀਨ ਦਾ ਚਿਰਾਗ ਹੈ ਵੀ ਸਾਰਾ?
ਸਿਰਫ 4 ਘੰਟੇ ਵਾਸਤੇ ਨਾ, ਚਾਹੇ 4 ਘੰਟੇ ਵਾਸਤੇ, ਜਿੱਦਾਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਮੈਨੂੰ ਮੌਕਾ ਦਿਓ 4 ਘੰਟੇ ਵਾਸਤੇ, ਜੇ ਨਾ ਕਰ ਸਕਿਆ ਫਿਰ ਜੋ ਮਰਜ਼ੀ ਕਹੋ।
ਹਾਂ ਹਾਂ। ਨਹੀਂ, 4 ਘੰਟੇ ਦੇ ਵਿੱਚ ਤੁਸੀਂ ਦੇਸ਼ ਡੋਬ ਕੇ ਰੱਖ ਦਿੱਤਾ, ਮੁੜ ਕੇ ਕਿਹਦੀ ਮਾਂ ਨੂੰ ਮਾਸੀ ਕਹਿਣਾ?
4 ਘੰਟੇ ਕੀ ਕਰੂੰਗਾ ਜੀ ਮੈਂ?
ਤੇ ਬਹੁਤ ਕੁਝ ਹੋ ਸਕਦਾ।
ਜੇ 10 ਸਾਲਾਂ 'ਚ ਜਿਹੜੇ ਮੰਤਰੀ ਬਣੇ, ਪ੍ਰਧਾਨ ਮੰਤਰੀ ਬਣੇ, ਪ੍ਰਸ਼ਾਸਨ ਬਣਿਆ, ਉਹਨਾਂ ਨੇ ਕੁਛ ਨਹੀਂ ਕੀਤਾ ਤੇ ਮੈਂ ਕੀ ਕਰ ਲੂੰਗਾ?
ਹਾਂ। ਹੂੰ ਅੱਛਾ।
ਮੈਂ ਕੁਛ ਕਰ ਨਹੀਂ ਸਕਦਾ। ਜੇ ਗੱਲ ਕਰੀਏ ਜੇ ਪੰਜਾਬ ਦੇ ਹਾਲਾਤ ਖਰਾਬ ਆ, ਸਾਰਾ ਕੁਛ ਸਿਸਟਮ ਨਹੀਂ ਸੈੱਟ ਹੋਣ ਡਿਆ ਇਹਨਾਂ ਤੋਂ, ਕਾਰੋਬਾਰ ਬੇੜਾ ਗਰਕ ਹੋ ਗਿਆ, ਲੋਕੀ ਬਾਹਰ ਜਾਈ ਜਾਂਦੇ ਆ, ਕਿੰਨੇ ਕੁ ਬੰਦੇ ਬਾਹਰ ਭੇਜਾਂਗੇ?
ਹੂੰ ਨਹੀਂ, ਜੇ ਨੀਟੂ ਸ਼ਟਰਾਂ ਵਾਲੇ ਨੂੰ ਅੱਜ ਵੀਜ਼ਾ ਦੇ ਦੇਵੇ, ਨੀਟੂ ਸ਼ਟਰਾਂ ਵਾਲੇ ਦੋ ਛਾਲਾਂ ਮਾਰ ਕੇ ਆਪ ਕੈਨੇਡਾ ਵੜ ਜਾਣਾ।
ਨਾ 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 ਨਾ, ਮੰਨ ਲਓ ਮੈਂ ਚੱਲ ਗਿਆ ਬਾਹਰ ਆਪਣੀ ਫੈਮਿਲੀ ਲੈ ਕੇ, ਕਿੰਨੇ ਕੁ ਜਾਣੇ ਬਾਹਰ ਜਾਊਗੇ?
ਹਾਂ।
ਅੱਗੇ ਪੰਜਾਬ, ਸਾਡੇ ਪੰਜਾਬ ਦੀ ਜਵਾਨੀ, ਜਿਹੜੇ 2 ਨੰਬਰ 'ਚ ਵਿਚਾਰੇ ਬੰਦੇ ਗਏ, ਕਿੰਨੇ ਵਿਚਾਰੇ ਮਰ ਗਏ, ਕਿੰਨੀਆਂ ਲਾਸ਼ਾਂ ਪਈਆਂ ਉਸ ਜਗ੍ਹਾ 'ਤੇ।
ਹੂੰ ਹੂੰ ਹੂੰ
ਜੰਗਲਾਂ 'ਚ ਦੇਖੋ ਜਾ ਕੇ, ਬੁਰੇ ਹਾਲ, ਬਾਂਕੇ ਦਿਹਾੜੇ। ਬਾਹਰ ਜਾਣਾ ਸੌਖਾ ਨਹੀਂ ਹੈਗਾ, ਉੱਥੇ ਕੰਮ ਕਰਨਾ ਸੌਖਾ ਨਹੀਂ ਹੈਗਾ, ਉੱਥੇ ਮਿਹਨਤਕਸ਼ ਬੰਦਾ ਚਾਹੀਦਾ ਕਿ ਜਾ ਕੇ ਮੇਰੇ ਵਰਗਾ ਗੱਲਾਂ ਬਾਤਾਂ ਨਹੀਂ।
ਅੱਛਾ ਚਲੋ, ਮੈਂ ਤੁਹਾਡੀਆਂ ਗੱਲਾਂ, ਤੁਸੀਂ ਹੁਣ ਬਹੁਤ ਫਿਲਾਸਫੀ ਜਿਹੀਆਂ ਹੁਣ ਗੱਲਾਂ ਕਰਨ ਲੱਗ ਪਏ, ਗੱਲ ਕਰਨੀ ਹੁਣ ਤੁਹਾਨੂੰ ਆ ਗਈ ਆ, ਸਿੱਖ ਲਈ ਆ, ਬਹੁਤ ਸਾਰਿਆਂ ਨੂੰ ਤੁਸੀਂ ਗੱਲਾਂ ਬਾਤਾਂ ਕਰਦੇ ਆ। ਲੋਕ ਸਭਾ ਜਿਹੜੀ ਜਲੰਧਰ ਹੈਗੀ ਸੀਟ ਹੈਗੀ ਆ, ਇਹਦੇ ਬਾਰੇ ਕੀ ਜਾਣਦੇ ਆ?
ਇਹ ਮੈਂ ਜਿੱਤੂੰਗਾ ਜੀ।
ਨਹੀਂ, ਜਿੱਤੂਗਾ ਤਾਂ ਸਾਰੇ ਹੀ ਕਹਿੰਦੇ ਆ, ਜਿੱਤੂਗਾ ਤਾਂ ਮੈਂ ਕੱਲ੍ਹ ਨੂੰ ਕਾਗਜ਼ ਭਰ ਦਿੱਤੇ, ਮੈਂ ਵੀ ਕਹਿਣਾ ਵੀ ਮੈਂ ਜਿੱਤਣਾ ਆ।
ਹਾਂਜੀ। ਨਹੀਂ ਨਹੀਂ, ਮੈਂ ਜਿੱਤਿਆ ਪਿਆ, ਮੈਨੂੰ ਵੋਟਾਂ ਪੈ ਜਾਣੀਆਂ, ਲੋਕਾਂ ਨੇ ਮੈਨੂੰ ਕਹਿ ਦਿੱਤਾ ਵੀ ਤੈਨੂੰ ਵੋਟਾਂ ਪਾਵਾਂਗੇ।
ਅੱਛਾ, ਇਹ ਕਿਹਨਾਂ ਨੇ ਜਿਹੜੇ ਪਹਿਲਾਂ ਕਹਿੰਦੇ ਸੀ?
ਨਹੀਂ ਨਹੀਂ, ਜਿਹੜੇ ਹੁਣ ਆਏ ਬੰਦੇ ਪਹਿਲਾਂ, ਹੁਣ 100 ਮੈਂ ਖਵਾਉਂਗਾ ਜੀ।
ਅੱਛਾ, ਹੁਣ ਸਹੁੰ ਕਿਹਦੀ ਖਿਲਾਈ ਆ? ਅੱਛਾ, ਤੇ ਜਿਹੜੀ ਪਹਿਲਾਂ ਸਹੁੰ ਖਿਲਾਈ ਸੀ ਉਹ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ, ਕਿ ਜੇ ਤੁਹਾਡੀ 4 ਵੋਟਾਂ ਘਰ ਦੀਆਂ, ਇੱਕ ਵੋਟ ਮੈਨੂੰ ਪਾ ਦਿਓ, 3 ਜਿੱਥੇ ਮਰਜ਼ੀ ਪਾ ਦਿਓ।
ਹੂੰ ਤੇ ਬਾਕੀ ਨਹੀਂ, ਤੇ ਫਿਰ ਜੇ ਤਿੰਨ ਉਹਨਾਂ ਨੂੰ ਪਾਤੀਆਂ, ਇੱਕ ਤੁਹਾਨੂੰ ਤੇ ਤੁਸੀਂ ਤਾਂ ਵੀ ਹਾਰ ਗਏ।
ਨਹੀਂ ਨਹੀਂ, ਮੈਂ ਮਤਲਬ ਕਿ ਕਹਿਣ ਦਾ ਭਾਵ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਇੱਕ ਵੋਟ ਕੀਮਤੀ ਹੈ ਨਾ, ਉਹ ਮੈਨੂੰ ਪੈਣੀ ਚਾਹੀਦੀ ਹੈ।
ਅੱਛਾ, ਤੇ ਬਾਕੀ ਕੀਮਤੀ ਨਹੀਂ?
ਬਾਕੀ ਵੀ ਕੀਮਤੀ ਹੈਗੀਆਂ, ਬਾਕੀ ਦੇਖੋ ਕੀ ਪਤਾ ਇਹਨਾਂ ਨੇ ਸਿਸਟਮ ਨਾ ਕਿਸੇ ਨੇ ਘਰ 'ਚ ਪਾਣੀਆਂ ਹੋਵੇ।
ਹੂੰ
ਮੈਂ ਉਹ ਗੱਲ ਕਰ ਰਿਹਾ, ਇੱਕ ਜਿਹੜੀ ਇੱਕ ਵੋਟ ਤੁਹਾਡੀ ਇੱਕ ਇੱਕ ਵੋਟ ਕੀਮਤੀ ਹੈ। ਮੈਨੂੰ ਜੇ ਤੁਹਾਡੇ ਘਰ 4 ਵੋਟਾਂ ਨਾ, ਤੇ ਮੈਨੂੰ ਇੱਕ ਪਾ ਦਿਓ, ਕੱਲ੍ਹ ਨੂੰ ਮੈਂ ਕਹਿਣ ਜੋਗਾ ਹੋ ਜਾਊਗਾ ਕਿ ਮੈਨੂੰ ਲੋਕਾਂ ਨੇ ਵੋਟਾਂ ਪਾਈਆਂ, ਤੇ ਕਿਤੇ ਮੈਨੂੰ ਫੇਰ ਰੋਣਾ ਨਾ ਪੈ ਜਾਏ।
ਅੱਛਾ ਅੱਛਾ, ਰੋਣਾ ਨਾ ਪੈ ਜਾਵੇ ਫਿਰ, ਕਿਉਂਕਿ ਤੁਸੀਂ ਆਪਣੇ ਕੱਪੜੇ ਪਾ ਲੈਂਦੇ ਆ।
ਹਾਂਜੀ, ਦੇਖੋ ਜੀ, ਹੁਣ ਇਸ ਟਾਈਮ ਮੈਂ ਹਸਤੀਮਾਨ ਦਾ ਸੂਟ ਪਾ ਕੇ ਜਾਣਾ ਲੋਕਾਂ ਕੋਲ ਵੋਟ ਮੰਗਣ।
ਹੁਣ ਕੀ ਪਾੜੂਗੇ? ਅੱਛਾ, ਆ ਜਿਹੜੇ ਪਿੱਛੇ ਜੇ ਤੁਸੀਂ ਕੋਈ ਫਿਲਮ ਕੀਤੀ ਸੀ?
ਤੇ ਜੇ ਹਾਂਜੀ, ਹਸਤੀਮਾਨ 2 ਫਿਲਮ ਵੀ ਆ ਰਹੀ ਹੈ, ਸਾਡਾ ਤੇਲਗੂ ਗਾਣਾ ਆਇਆ ਵਾ ਸਾਡਾ, ਤੇ ਸਾਡਾ ਥਾਰੇ ਬਿਨ ਗਾਣਾ ਆਇਆ ਜਿਹੜਾ ਸਲਮਾਨ ਖਾਨ ਨੇ ਫਿਲਮ 'ਚ ਆਪਣੀ ਮੰਗਿਆ।
ਹਾਂ, ਐਵੇਂ ਹੀ?
ਨਹੀਂ ਨਹੀਂ, ਐਵੇਂ ਮਹਾਰਾਜ ਇੱਦਾਂ ਕਿੱਦਾਂ ਐਵੇਂ।
ਹਾਂ ਹਾਂ
ਹੁਣ ਮੈਂ ਧਰਮਿੰਦਰ ਨੇ ਨਹੀਂ ਮੰਗਿਆ, ਮੈਂ ਧਰਮਿੰਦਰ ਦਾ ਨਾਮ ਕਿਉਂ, ਜੈਕੀ ਸ਼ਰੋਫ ਦਾ ਨਾਮ ਕਿਉਂ ਲੈ ਲਿਆ?
ਹਾਂ।
ਇੱਕ ਮੇਰਾ ਗਾਣਾ ਥਾਰੇ ਥਾਰੇ ਬਿਨ ਥਾਰੇ ਬਿਨ ਜੀਆ ਲਾਗੇ ਨਾ, ਥਾਰੇ ਬਿਨ ਥਾਰੇ ਬਿਨ ਖਾਊਂ ਕੈਸੇ ਰੇ, ਜੀਆ ਨਹੀਂ ਜਾਏ ਪੀਆ ਥਾਰੇ ਬਿਨਾ। ਇਹ ਹਮੇਸ਼ ਮੀਆਂ ਨੇ ਗਾਇਆ ਸੀਗਾ, ਉਹਨਾਂ ਨੇ ਰਮੇਸ਼ ਮੀਆਂ ਉਹਦੇ ਸੀਗਾ ਉਹਨਾਂ ਦਾ ਨਾਮ, ਤੇ ਉਹਨਾਂ ਨੇ ਗਾਇਆ ਸੀ, ਉਹਨਾਂ ਕੋਲ ਵਧੀਆ ਨਹੀਂ ਗਾਇਆ ਗਿਆ,
ਕਿਹਨੇ ਨੇ? ਅੱਛਾ, ਹਿਮੇਸ਼ ਰੇਸ਼ਮੀਆ ਨੇ ਵਧੀਆ ਨਹੀਂ ਗਾਇਆ, ਫਿਰ ਨੀਟੂ ਸ਼ਟਰਾਂ ਵਾਲੇ ਨੇ ਆਪਣੀ ਉਸਤਾਦੀ ਦਿਖਾ ਲਈ।
ਨਹੀਂ ਗਾਇਆ ਗਿਆ। ਤੇ ਹਾਂਜੀ, ਤੇ ਮੇਰਾ ਪਹਿਲੀ ਤਰੀਕ ਸਵੇਰੇ 10 ਵਜੇ ਗਾਣਾ ਪੈ ਰਿਹਾ, ਤੇ ਲੋਕਾਂ ਨੇ ਬੜੇ ਕਮੈਂਟ ਮਾਰੇ, 2 ਲੱਖ ਤੋਂ ਉੱਤੇ ਵਿਊ ਚੱਲ ਗਏ, ਤੇ ਕਾਫੀ ਮਜ਼ਾ ਆਇਆ।
ਹਾਂ, ਅੱਛਾ,
ਮਤਲਬ ਗਾਣਾ ਤੇਲਗੂ ਗਾਣਾ ਵੀ ਬਹੁਤ ਲੋਕਾਂ ਨੇ ਸੁਣਿਆ।
ਹੂੰ।
ਤੇ ਜਿਹੜਾ ਆਹ ਗਾਣਾ ਜੀ ਪਹਿਲੀ
ਨਹੀਂ, ਅੱਛਾ, ਤੇਲਗੂ, ਤੁਹਾਨੂੰ ਪੰਜਾਬੀ, ਜੇ ਆਪਾਂ ਪਹਿਲਾਂ ਚੰਗੀ ਤਰ੍ਹਾਂ ਪੰਜਾਬੀ ਗਾ ਲਈਏ, ਤੇਲਗੂ ਵਾਲਾ ਕਿਉਂ ਹੋ ਗਿਆ?
ਨਹੀਂ, ਐਕਚੁਅਲੀ ਮਨ 'ਚ ਰੀਝ ਸੀਗੀ ਮੇਰੀ ਕਿ ਮੈਂ ਯਾਰ ਹਰ ਭਾਸ਼ਾ 'ਤੇ ਗਾਣਾ ਗਾਵਾਂ।
ਹਾਂ ਹਾਂ
ਹੁਣ ਮੈਂ ਹਰ ਇੱਕ ਦੇਸ਼ ਦੇ ਉੱਤੇ ਗਾਣਾ ਗਾਣਾ ਵਾ, ਇੰਗਲੈਂਡ, ਅਮਰੀਕਾ, USA, Canada ਜੋ ਵੀ ਹੈ ਨਾ, ਸਾਰਿਆਂ ਦੇ ਇੱਕ ਇੱਕ ਗਾਣਾ ਕੱਢੂੰਗਾ ਜੀ।
ਹੂੰ। ਅੱਛਾ, ਉਹ ਹਸਤੀਮਾਨ ਦੀਆਂ ਡਰੈਸਾਂ ਸਵਾ ਲਈਆਂ ਹੁਣ, ਤੇ ਉਹ ਸਾਰੀਆਂ ਜਿਹੜਾ ਉਹ ਕੀ ਕਹਿੰਦੇ, ਜਿੰਨਾ ਵੀ ਤੁਹਾਡਾ ਹੋਊਗਾ ਸਾਰਾ ਟੱਬਰ, ਜਿੰਨਾ ਵੀ ਤੁਹਾਡੇ ਆਲੇ ਦੁਆਲੇ ਹੋਣਗੇ, ਉਹ ਸਾਰਿਆਂ ਨੂੰ ਪਵਾ ਕੇ ਫਿਰ।
ਹਾਂਜੀ, ਹਸਤੀਮਾਨ ਦੀ ਡਰੈਸਾਂ ਸਵਾਲ। ਦੇਖੋ, ਮੇਰੇ ਟੱਬਰ ਦੇ ਜਿਹ 'ਚ ਮੇਰੇ ਫੈਮਿਲੀ ਮੈਂਬਰ ਜਿੰਨੇ ਆ ਉਹ ਸਾਰੇ ਪਾਉਣਗੇ ਹਸਤੀਮਾਨ ਦੀ ਡਰੈਸ ਜਿਹੜੀ ਹੈ, ਤੇ ਉਹੀ ਆਪਾਂ ਲੋਕਾਂ ਕੋਲ ਵੋਟ ਮੰਗਣੀ ਜਾ ਕੇ।
ਹਾਂ ਹਾਂ ਹਾਂ
ਜੇ ਤੇ ਲੋਕਾਂ ਦੇ ਦਿਲ 'ਚ ਕੋਈ ਰਹਿਮ ਹੋਊਗਾ, ਐਤਕੀ ਮੈਨੂੰ ਜਿਤਾ ਦਾਂਗੇ।
ਹੂੰ। ਅੱਛਾ
ਜੇ ਦੇਸ਼ ਦਾ ਭਲਾ ਕਰਨਾ ਤੇ ਜੇ ਦੇਸ਼ ਨੂੰ ਡੋਬਣਾ ਵਾ, ਜਿਹਨੂੰ ਮਰਜ਼ੀ ਵੋਟ ਪਾ ਦਿਓ।
ਅੱਛਾ, ਹਾਂ, ਅੱਛਾ। ਤੇ ਨਹੀਂ, ਤੁਸੀਂ ਦੇਸ਼ ਦਾ ਭਲਾ ਇਕੱਲੇ ਤੁਸੀਂ ਉਹ ਕਰ ਸਕਦੇ? ਮੈਨੂੰ ਇਹ ਤਾਂ ਦੱਸੋ, ਜਿਹੜੀ ਲੋਕ ਸਭਾ ਸਾਡੀ ਸੀਟ ਹੈਗੀ ਆ, ਉਹਦੇ ਬਾਰੇ ਕੋਈ ਨੌਲੇਜ ਹੈ ਵੀ ਕਿੰਨੇ ਆਪਣੇ ਹਲਕੇ ਇਹਦੇ ਅੰਦਰ ਪੈਂਦੇ ਆ, ਕਿੰਨੇ ਹਲਕੇ ਪੈਂਦੇ ਆ?
ਮੈਨੂੰ ਪੂਰੀ ਹਾਂਜੀ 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 ਦੇਖੋ ਜੀ, 9 MLA ਹੈ ਜੀ, 80 ਕੌਂਸਲਰ ਹੈ, ਠੀਕ ਹੈ ਜੀ।
ਹਾਂ
ਤੇ ਇਹਦੇ ਵਿੱਚ ਕੀ ਜਿਹੜੇ ਇਲਾਕੇ ਹੈ, ਪਿੰਡ ਤੇ ਕਾਫੀ ਪੈਂਦੇ ਆ, ਗਿਣਤੀ ਨਹੀਂ ਹੈਗੀ, ਗਿਣਤੀ ਤੇ ਕਰਾਂਗੇ ਹੁਣ ਜਾ ਕੇ।
ਹਾਂ, ਗਿਣਤੀ ਨਹੀਂ। ਹਾਂ ਹਾਂ
ਤੇ ਕਿਉਂਕਿ ਜਦ ਤੱਕ ਆਪਾਂ ਜਦੋਂ ਆਪਾਂ ਹਾਰ ਜਾਂਦੇ ਹਾਂ, ਸਾਡਾ ਵਜੂਦ ਖਤਮ ਹੋ ਜਾਂਦਾ।
ਹਾਂ ਹਾਂ, ਹੂੰ।
ਜੇ ਜਿੱਤ ਗਏ ਫਿਰ ਤੇ ਕੰਟੀਨਿਊਸ ਹੀ ਗਿਣਤੀ ਕਰਕੇ ਰੱਖਾਂਗੇ ਨਾ, ਫਿਰ ਤੇ ਜਿਹੜਾ ਮਰਜ਼ੀ ਆ ਜੇ।
ਅੱਛਾ,
ਫਿਰ ਤੇ ਐਤਵਾਰ ਸੋਮਵਾਰ ਕਹਿ ਦੇਵਾਂਗੇ ਨਾਲ ਹੀ ਵੀ ਆ ਜਾਓ ਤੁਸੀਂ ਜਦੋਂ ਮਰਜ਼ੀ, ਸਾਨੂੰ ਸਾਰਾ ਕੁਝ ਪਤਾ।
ਹਾਂ, ਹੂੰ
ਪਰ ਜਦੋਂ ਹੁਣ ਜੇ ਹਾਰ ਗਏ ਤਾਂ ਫਿਰ ਨੀਟੂ ਸ਼ਟਰਾਂ ਵਾਲੇ ਦਾ ਬਹੁਤ ਬੁਰਾ ਹਾਲ ਹੋਊਗਾ ਜੀ।
ਹੂੰ। ਨਹੀਂ, ਬੁਰਾ ਹਾਲ ਹੋਊਗਾ। ਤੁਸੀਂ ਆਪਣੀ ਚੰਗੀ ਭਲੀ ਚੱਲਦੀ ਦੁਕਾਨਦਾਰੀ ਜਿਹੜੀ ਆ, ਉਹ ਆ ਪਤਾ ਨਹੀਂ ਕਿਹਨੇ ਤੁਹਾਨੂੰ ਸ਼ੌਂਕ ਪਾਤਾ, ਕਿਹਨੇ ਵਹਿਮ ਪਾਤਾ, ਤੁਸੀਂ ਇਹਦੇ ਵਿੱਚ ਸਾਰੀ ਦੁਕਾਨਦਾਰੀ ਬੰਦ ਕਰ ਦਿੱਤੀ ਆ। ਇਹਦੇ ਨਾਲੋਂ ਚੰਗਾ ਨਹੀਂ ਸੀ ਕਿ ਦੁਕਾਨਦਾਰੀ ਕਰਦੇ ਰਹਿੰਦੇ, ਆਪਣੇ ਨਿਆਣਿਆਂ ਦਾ ਢਿੱਡ ਪਾਲਦੇ, ਉਹ ਬੱਚੇ ਵੀ ਵਿਚਾਰੇ ਤੁਹਾਨੂੰ ਅਸੀਸਾਂ ਦਿੰਦੇ।
ਦੇਖੋ,
ਹੁਣ ਘਰ ਦੇ ਵੀ ਉਹਦਾ ਸੱਚੀ ਸੱਚੀ ਦੱਸਿਓ ਵੀ ਘਰ ਦੇ ਵੀ ਗਾਲਾਂ ਕੱਢਦੇ ਹੋਣੇ?
ਨਹੀਂ, ਗਾਲਾਂ ਨਹੀਂ ਕਰਦੇ।
ਹਾਂ, ਮੰਦਾ ਚੰਗਾ ਤਾਂ ਕਹਿੰਦੇ ਹੋਣੇ ਆ।
ਐਕਚੁਅਲੀ ਇਹ ਗੱਲ ਆ ਕਿ ਉਹ ਕਹਿੰਦੇ ਵੀ ਪਹਿਲੋਂ ਕਾਰੋਬਾਰ ਪੈਸੇ ਖੁੱਲ੍ਹੇ ਆਉਂਦੇ ਸੀਗੇ, ਠੀਕ ਆ, ਹੁਣ ਥੋੜ੍ਹਾ ਟਾਈਟ ਹੋ ਗਿਆ ਹੱਥ।
ਹਾਂ ਹਾਂ
ਗੱਲ ਇਹ ਹੈ ਕਿ ਇੱਕ ਦੁਕਾਨ ਨਾਲ ਮੇਰਾ ਇੱਕ ਘਰ ਚੱਲਣਾ ਸੀਗਾ, ਜੇ ਮੈਂ ਮੰਤਰੀ ਬਣ ਗਿਆ ਤਾਂ ਕਿੰਨੇ ਘਰ ਚਲਾ ਦੇਣੇ।
ਹਾਂ। ਇਹ ਦੁਕਾਨ ਆ?
ਨਹੀਂ ਨਹੀਂ, ਮੰਤਰੀ ਬਣ ਗਿਆ ਮੈਂ, ਕਿੰਨੇ ਗਰੀਬਾਂ ਦਾ ਭਲਾ ਕਰ ਦੇਣਾ।
ਹਾਂ।
ਇਹ ਵੀ ਦੇਖੋ ਨਾ, ਹੁਣ ਮੈਂ ਜਿਹੜਾ ਭਲੇ ਵਾਲਾ ਕੰਮ ਆ ਉਹ ਕਰਨਾ।
ਹਾਂ। ਹੂੰ
ਜੇ ਇਨਸਾਨ ਇੱਥੇ ਆਇਆ, ਜਿਸ ਮਕਸਦ ਵਿੱਚ ਇੱਥੇ ਆਇਆ, ਜੇ ਬੰਦਾ ਭਲਾ ਕਰੂਗਾ ਉਹਦਾ ਅਗਲਾ ਜਨਮ ਚੰਗਾ ਹੋਊਗਾ।
ਹੂੰ
ਜੇ ਤੁਸੀਂ ਮਾੜਾ ਕਰਮ ਕਰਕੇ ਜਾਓਗੇ ਤੇ ਇਹ ਨਹੀਂ ਤੁਸੀਂ ਬਖਸ਼ੇ ਨਹੀਂ ਜਾਓਗੇ।
ਹੂੰ
ਰੱਬ ਦੀ ਕਿਤੇ ਨਾ ਕਿਤੇ ਕੁੰਡੀ ਤੁਹਾਨੂੰ ਇੰਤਜ਼ਾਰ ਕਰ ਰਹੀ। ਮੈਂ ਬੇਈਮਾਨੀ ਕਰਕੇ ਅੱਜ ਕੋਠੀ ਪਾ ਲਵਾਂ ਤੇ ਉਹ ਕਿਤੇ ਨਾ ਕਿਤੇ ਮੇਰੀ ਬੇਈਮਾਨੀ ਖਤਮ ਹੋ ਜਾਣੀ ਹੈ।
ਹੂੰ। ਅੱਛਾ, ਇਹ ਕੰਮ ਬਹੁਤ ਪੈਸੇ ਵਾਲਾ ਆ, ਠੀਕ ਆ ਨਾ?
ਹਾਂਜੀ,
ਲੋਕਾਂ ਨੂੰ ਪਤਾ ਨਹੀਂ ਲੋਕੀ ਕਿੱਦਾਂ ਕਿੱਦਾਂ ਦੀਆਂ ਡਿਮਾਂਡਾਂ ਕਰਦੇ ਆ, ਲੋਕ ਕਈ ਕੁਛ ਚਾਹੁੰਦੇ ਵੀ ਆ, ਇੱਥੇ ਸ਼ਰਾਬਾਂ ਵਰਤਾਉਂਦੇ ਆ, ਇੱਥੇ ਪੈਸੇ ਦਿੰਦੇ ਆ, ਇੱਥੇ ਲੋਕੀ ਹੋਰ ਬਹੁਤ ਸਾਰੇ ਤੋਹਫੇ ਦਿੰਦੇ ਆ, ਵੋਟਾਂ ਖਰੀਦਦੇ ਆ। ਨੀਟੂ ਸ਼ਟਰਾਂ ਵਾਲਾ ਖਰੀਦ ਲਊਗਾ, ਕਰ ਲਊਗਾ ਕੰਮ ਇਹੋ?
ਦੇਖੋ, ਜਿਹੜੇ ਵੋਟਾਂ ਖਰੀਦਦੇ ਆ ਫਿਰ ਉਹੀ MLA ਸਾਡੇ 'ਤੇ ਪਰਚੇ ਪਵਾਉਂਦੇ, ਸਾਡੇ 'ਤੇ ਪਰਚੇ ਬੜੇ ਬੋਲਦੇ ਜੀ।
ਹੂੰ ਹੂੰ
ਕੀ ਕਰੀਏ, ਇਹ ਆਪ ਨਹੀਂ ਅੱਗੇ ਕਹਿੰਦੇ, ਆਪਣੇ ਬੰਦੇ ਅੱਗੇ ਕਰਦੇ ਆ। ਫਿਰ ਉਹ ਇੱਦਾਂ ਦਾ ਸਟਰਗਲ ਕਰਦੇ, ਸਾਡੇ ਝੂਠੇ ਪਰਚੇ ਪਾਏ ਜਾਂਦੇ।
ਹੂੰ।
ਸਰਕਾਰ ਵੀ ਇੱਦਾਂ ਦੀ, ਸਾਡੇ ਪੰਜਾਬ ਪੁਲਿਸ ਵੀ ਦੇਖਦੇ ਨਹੀਂ ਬੰਦਾ ਕਿ ਕਿਹੜਾ ਖੜਾ ਹੋਇਆ।
ਪਰਚਾ ਨੀਟੂ ਤੇ ਵੀ ਪਿਆ ਸੀ ਨਾ?
ਪਰਚੇ ਇੱਕ ਨਹੀਂ, ਪਰਚੇ 9 ਆ ਜੀ।
ਨਹੀਂ, ਇੱਕ ਤਾਂ ਤੁਸੀਂ ਉਹ ਪੁੱਠਾ ਜਿਹਾ ਕੰਮ ਕਰ ਲਿਆ ਸੀ ਨਾ, ਹਾਂ, ਦਵਾਈ ਤਿਆਰ ਕਰ ਲਈ ਸੀ।
ਕਰੋਨਾ ਦੀ ਦਵਾਈ ਦੀ ਨਹੀਂ, ਮੈਂ ਮੂੰਹ 'ਚ ਨਿਕਲ ਗਿਆ ਦਵਾਈ, ਕਰੋਨਾ ਦਵਾਈ ਨਹੀਂ ਸੀ, ਲੌਂਗ ਤੇ ਸ਼ਹਿਦ ਸੀਗਾ, ਮੂੰਹ 'ਚ ਨਿਕਲ ਗਿਆ।
ਹਾਂ ਹਾਂ।
ਯਾਰ ਮੈਂ ਕਿਹਾ ਜੇ ਖੰਘ ਰੇਸ਼ੇ ਨੂੰ ਕਹਿੰਦੇ ਤਾਂ ਮੈਂ ਰੇਸ਼ਾ ਖੰਘ ਦੂਰ ਕਰ ਦਿੰਦਾ, ਕਿਉਂਕਿ
ਅੱਛਾ, ਪਰ ਖੰਘ ਖੁਸ਼ਕੀ ਫਿਰ ਤੁਹਾਡੀ ਚੱਕੀ ਗਈ,
ਫਿਰ ਜੀ ਇੱਕ ਮਹੀਨਾ ਸਾਡਾ ਲੱਗਾ ਫਿਰ ਉੱਥੇ ਜੇਲ੍ਹ 'ਚ।
ਇਹ ਦਵਾਈਆਂ ਫਿਰ ਉਹਨਾਂ ਨੇ ਬਣਾਈਆਂ ਤੁਹਾਡੇ ਤੋਂ।
ਦੇਖੋ ਆਪਾਂ ਕਿਸੇ ਦਾ ਮਾੜਾ ਨਹੀਂ ਸੋਚਿਆ, ਨਾ ਕਿਤੇ ਸੋਚਾਂਗੇ।
ਹਾਂ।
ਦੇਖੋ ਆਪਣੀ ਜੋ ਸਾਡੀ ਗੱਲਬਾਤ ਹੈਗੀ ਹੈ, ਆਪਾਂ ਉੱਥੇ ਅਟਲ ਆ ਅਤੇ ਐਤਕੀ MP election ਜਿੱਤੇ ਪਏ ਆ, ਜਿਹੜਾ ਮਰਜ਼ੀ ਆ ਜਾਏ, ਚੈਲੰਜ ਹੈ ਜੀ, ਬਿਲਕੁਲ ਖੁੱਲ੍ਹਾ ਚੈਲੰਜ, ਜਿੰਨਾ ਮਰਜ਼ੀ ਪੈਸਾ ਵਰਤਾ ਦਿਓ, ਜਿੱਤਣਾ ਐਤਕੀ ਅਸੀਂ ਹੈ।
ਹੂੰ ਹੂੰ। ਅੱਛਾ, ਵੀ ਜਿਹੜਾ ਮਰਜ਼ੀ। ਅੱਛਾ, ਇਹ ਓਵਰ ਕੌਨਫੀਡੈਂਸ ਕਿਉਂ ਇੰਨਾ?
ਨਹੀਂ ਨਹੀਂ, ਜਿੱਤਾਂਗੇ।
ਹਾਂ, ਕਾਹਦੇ ਨਾਲ, ਕਿੱਦਾਂ, ਕਿਵੇਂ? ਮੇਰੀ ਗੱਲ ਸੁਣ ਲਓ ਪਹਿਲਾਂ ਤੁਸੀਂ। ਇਹ ਕਿਹਦੇ ਮਗਰ ਦਿਖੇ ਨਹੀਂ?
ਲੋਕ ਸੜਕਾਂ 'ਤੇ ਉਤਰ ਆਏ ਜੀ ਮਹਾਰਾਜ ਮੇਰੇ ਮਗਰ। ਜਦੋਂ ਆਪਾਂ ਜਾਵਾਂਗੇ ਫਿਰ ਉਤਰੂਗੇ ਨਾ, ਹਜੇ ਨਹੀਂ ਉਤਰੂਗੇ।
ਹਾਂ,
ਜਦੋਂ ਅਸੀਂ ਖੜ੍ਹੇ ਹੋਵਾਂਗੇ ਨਾ, ਉਹ ਦੇਖੋ ਜਾਂਦਾ ਪਿਆ ਨੀਟੂ ਸ਼ਟਰਾਂ ਵਾਲਾ, ਉਹ ਦੇਖੋ, ਉਹ ਦੇਖੋ, ਬਸ ਇੱਦਾਂ ਹੀ ਆਉਣੇ ਆ ਅਤੇ ਵੋਟਾਂ ਵੀ ਇੱਦਾਂ ਹੀ ਪੈਣੀਆਂ ਆਪਾਂ ਨੂੰ।
ਨਹੀਂ ਇੱਦਾਂ ਤਾਂ ਕਹਿੰਦੇ ਆ, ਇੱਦਾਂ ਤਾਂ ਕਹਿੰਦੇ ਆ। ਹਾਂ।
ਬਸ ਵੋਟਾਂ ਦੀ ਐਤਕੀ ਗਿਣਤੀ ਨਹੀਂ ਹੋਣੀ,
ਅੱਛਾ ਅੱਛਾ, ਉਦਾਂ ਹੀ ਕਹਿ ਦੇਣਾ।
ਜਿੱਤੇ ਪਏ ਜੀ ਆਪਾਂ ਬਸ।
ਅੱਛਾ, ਬਾਕੀਆਂ ਨੂੰ ਕਹਿ ਦਈਏ ਵੀ ਨਾ ਕਾਗਜ਼ ਭਰਨ।
ਇਹ ਨਹੀਂ ਨਹੀਂ, ਕਾਗਜ਼ ਤੇ ਭਰਨੇ ਪੈਣੇ ਸਾਰਿਆਂ ਨੂੰ, ਮਤਲਬ ਰਿਜ਼ਲਟ ਦੇਖ ਲਿਓ ਤੁਸੀਂ, ਰਿਜ਼ਲਟ ਚੰਗਾ ਹੀ ਆਊਗਾ ਸਾਡਾ।
ਅੱਛਾ, ਆਪਾਂ ਰਿਜ਼ਲਟ ਤੋਂ ਬਾਅਦ ਇੱਕ ਵਾਰੀ ਫੇਰ ਬੈਠਣਾ, ਰੋਣਾ ਨਹੀਂ ਪਰ ਫੇਰ।
ਬੈਠਾਂਗੇ ਜੀ। ਮੈਂ ਨਾ ਨਾ, ਰਿਜ਼ਲਟ ਜਿੱਤ ਕੇ ਤਾਂ ਲੱਡੂ ਖਵਾਉਣੇ ਆਪਾਂ, ਤੁਹਾਨੂੰ ਦੱਸੋ ਭਲਾ ਗੱਲ ਕਾਹਦੀ ਕਰਦੇ ਤੁਸੀਂ?
ਹਾਂ, ਤੇ ਜੇ ਰੱਬ ਨਾ ਕਰੇ ਉੱਦਾਂ ਦੀ ਗੱਲਬਾਤ ਹੋ ਗਈ ਫੇਰ ਵੀ ਲੱਡੂ ਖਾਣੇ ਮੈਂ।
ਨਹੀਂ ਨਹੀਂ, ਇੱਦਾਂ ਤੁਸੀਂ ਇੱਦਾਂ ਨਾ ਕਹੋ।
ਪਰ ਇੱਕ ਗੱਲ ਇਹ ਵਾਅਦਾ ਕਰਿਓ ਕਿ ਜੇ ਇਸ ਵਾਰ ਨਾ ਕੋਈ ਗੱਲ ਬਣੀ ਤੇ ਵੋਟ 1000 ਤੋਂ ਨਾ ਟੱਪੀ ਤਾਂ ਫਿਰ ਅਗਲੀ ਵਾਰ ਨੂੰ ਇਲੈਕਸ਼ਨ ਨਹੀਂ ਲੜਨੀ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਜਿੱਤੇ ਪਏ ਯਾਰ ਭਾਜੀ, ਯਾਰ ਤੁਸੀਂ ਕਿਹੜੀ ਗੱਲਾਂ ਕਰਤੀਆਂ? ਅਸੀਂ 1000 ਵੋਟ ਨਹੀਂ ਲੈਣੀ, ਅਸੀਂ ਜਿੱਤਣਾ ਵਾ।
ਹਾਂ। ਅੱਛਾ,
ਤੁਸੀਂ 1000 ਵੋਟ ਕਹਿ ਕੇ ਮੇਰਾ ਦਿਲ ਤੋੜਦੇ ਪਏ, ਮੈਨੂੰ ਹਾਰ ਜਾਣਾ।
ਹਾਂ, ਨਹੀਂ ਬਾਈ, ਜਿਹੜਾ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਸਾਨੂੰ।
ਹਾਰ ਦਾ ਮੂੰਹ ਦਿਖਾਓਗੇ ਸਾਨੂੰ?
ਦੇਖੋ, ਸਾਡੇ ਕੋਲ ਮੈਨ ਪਾਵਰ ਹੈ ਨਹੀਂ, ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਗੱਡੀਆਂ ਹੈ ਨਹੀਂ।
ਨਹੀਂ, ਸਾਡੇ ਕੋਲ ਰੱਬ ਦੀ ਤਾਕਤ ਆ।
ਰੱਬ ਨੇ ਆਣ ਕੇ ਥੱਲੋਂ ਥੱਲੇ ਠੱਪੇ ਲਾਉਣੇ ਆ।
ਨਹੀਂ, ਰੱਬ ਤੋਂ ਉੱਤੇ ਕੋਈ ਵੀ ਨਹੀਂ ਹੈਗਾ।
ਹਾਂ,
ਜਿਹੜੇ ਬੰਦੇ ਰੱਬ ਨੂੰ ਮੰਨਦੇ ਮੈਨੂੰ ਵੋਟ ਪਾਉਣ, ਜੇ ਨਹੀਂ ਮੰਨਦੇ ਨਾ ਪਾਉਣ।
ਤੇ ਪਰ ਪਹਿਲਾਂ ਵੀ ਤਾਂ ਰੱਬ ਦੀਆਂ ਸੌਹਾਂ ਖਾ ਕੇ ਨਹੀਂ ਪਾਈ।
ਨਹੀਂ ਪਾਣੇ ਫਿਰ ਨਾ ਪਾਉਣ, ਕੋਈ ਗੱਲ ਨਹੀਂ, ਮੈਨੂੰ ਵੋਟਾਂ ਲੋੜ ਨਹੀਂ।
ਹਾਂ, ਤੇ ਫਿਰ ਉਸ ਤੋਂ ਬਾਅਦ ਅੱਛਾ,
ਫਿਰ ਜਿਹੜਾ ਬੰਦਾ ਰੱਬ ਨੂੰ ਮੰਨਦਾ, ਜਿਹੜਾ ਆਪਣੇ ਬਾਲ ਬੱਚੇ ਵਾਸਤੇ ਭਲਾ ਮੰਗਦਾ, ਜੇ ਨੌਕਰੀ ਪੇਸ਼ੇ ਮੰਗਦਾ, ਜੇ ਸਿਲੰਡਰ ਤੁਸੀਂ ਘੱਟ ਕਰਾਉਣਾ ਤੇ ਤੁਹਾਨੂੰ ਮੈਨੂੰ ਇੱਕ ਵਾਰੀ ਲਿਜਾਣਾ ਪਏਗਾ, ਮੈਨੂੰ ਤੇ ਸਰਦਾਰ ਸੁੱਚਾ ਸਿੰਘ ਨੂੰ।
ਇਹ ਕੌਣ ਆ?
ਸਾਡੀ ਬੇਗਮਪੁਰਾ ਸਾਂਝਾ ਫਰੰਟ ਪਾਰਟੀ ਦੇ ਇੰਡੀਆ ਦੇ ਪ੍ਰਧਾਨ ਹੈ ਜੀ।
ਅੱਛਾ, ਤੇ ਤੁਸੀਂ ਹੈ ਤਾਂ ਟੋਟਲ ਮਿਲਾ ਕੇ ਦੋ ਤਿੰਨ ਜਣੇ ਹੀ ਆ?
ਆਪਾਂ ਉਹ ਇੰਡੀਆ ਦਾ ਉਪ ਪ੍ਰਧਾਨ ਹੈ ਤੇ ਮੈਂ ਉਹ ਪ੍ਰਧਾਨ ਹੈ ਤੇ ਮੈਂ ਉਪ ਪ੍ਰਧਾਨ ਹਾਂ।
ਅੱਛਾ, ਬਸ ਦੋ ਜਣੇ ਹੀ ਆ
ਨਹੀਂ ਨਹੀਂ, ਬਾਕੀ ਬੰਦੇ ਟੀਮ ਥੱਲੇ ਕੰਮ ਕਰਦੀ ਹੈ।
ਕਿ ਸਾਰੇ ਟੱਬਰ ਵਾਲੇ ਹੀ ਆ?
ਨਹੀਂ ਨਹੀਂ, ਘੱਟੋ ਘੱਟ 100 ਬੰਦਾ ਸਾਡੇ ਥੱਲੇ ਕੰਮ ਕਰ ਰਿਹਾ।
ਹਾਂ, ਅੱਛਾ।
ਹਾਂਜੀ।
ਨਹੀਂ, ਮੇਰੀ ਗੱਲ ਸੁਣ, ਜੇ ਇੱਕ ਮੰਨ ਲਓ ਤੁਹਾਨੂੰ ਭੇਜ ਵੀ ਦਿੱਤਾ, ਇੱਕ ਬੰਦਾ ਜਾ ਕੇ ਉੱਥੇ ਐਮਪੀ ਕੀ ਕਰ ਲੂਗਾ?
ਨਹੀਂ ਨਹੀਂ, ਮੈਂ ਦੱਸੂਗਾ ਜਾ ਕੇ ਕਿੱਦਾਂ ਕਰਨਾ।
ਤੇ ਦੱਸਣਾ ਨਹੀਂ?
ਨਹੀਂ, ਇਹ ਤਰੀਕਾ ਉੱਥੇ ਜਾ ਖੋਲਾਂਗੇ ਨਾ ਕਿ ਹੁਣ ਐਮਪੀ ਬਣ ਗਏ, ਦੱਸੋ ਜੀ ਇੰਡੀਆ ਅਮੀਰ ਕਿੱਦਾਂ ਕਰਨਾ।
ਅੱਛਾ ਅੱਛਾ
ਇੰਡੀਆ ਸਵਸਥ ਬਣਾਤਾ, ਇੰਡੀਆ ਸਫਾਈ ਵੀ ਬਣਾਤਾ, ਇੰਡੀਆ ਇਹ ਕਰਤਾ, ਇੰਡੀਆ ਉਹ ਕਰਤਾ, ਇੰਡੀਆ ਨੂੰ ਉਹ ਕਰਤਾ, ਇੰਡੀਆ ਨੂੰ ਜਿਉਂ ਕਰਤਾ, ਸਾਰਾ ਕੁਝ ਆਪਾਂ ਕਰਤਾ।
ਅੱਛਾ
ਹੁਣ ਇੰਡੀਆ ਅਮੀਰ ਬਣਨ ਦਾ ਤਰੀਕਾ ਕਿਹਦੇ ਕੋਲ ਆ?
ਅੱਛਾ। ਦੇਖੋ ਨੀਟੂ ਜੀ, ਗੱਲ ਹੈਗੀ ਇੱਦਾਂ, ਤੁਸੀਂ ਹਸਾਉਂਦੇ ਬਹੁਤ ਹੈ, ਮੇਰਾ ਹਾਸਾ ਨਹੀਂ ਰੁਕਦਾ।
ਕਿਉਂ
ਕਮੇਡੀ ਬਹੁਤ ਕਰਦੇ ਤੁਸੀਂ, ਫਿਲਮਾਂ ਦੇ ਵਿੱਚ ਵੀ ਕਰਦੇ ਆ।
ਮਹਾਰਾਜ, ਕਿਹੜੀ ਗੱਲਾਂ ਕਰਦੇ ਪਏ ਹੋ?
ਹਾਂ,
ਇਹ ਸੱਚੀਆਂ ਗੱਲਾਂ ਉਸਤਾਦ ਜੀ, ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰ ਰਹੇ ਇਹ ਸੱਚੀਆਂ ਹੋਣੀਆਂ।
ਅੱਛਾ
ਇਹ ਕਾਗਜ਼ ਪੈਨ ਲਿਖ ਕੇ ਹੁਣੀ ਲਿਖ ਲਓ।
ਅੱਛਾ ਅੱਛਾ। ਜਿੱਦਾਂ ਕੇਜਰੀਵਾਲ ਸਾਹਿਬ ਕਹਿੰਦੇ ਸੀ, ਭਗਵੰਤ ਮਾਨ ਜੀ ਕਹਿੰਦੇ ਸੀ, ਤੁਸੀਂ ਹੁਣ ਲਿਖ ਕੇ ਦਓਗੇ ਹੈਂ?
ਲਿਖ ਕੇ ਦੇਵਾਂਗੇ। ਉਹ ਤੇ ਝੂਠੇ ਆ।
ਨਹੀਂ, ਪਰ ਉਹਨਾਂ ਦੀ ਤਾਂ ਗੱਲ ਸੱਚ ਹੋਈ ਆ।
ਕਿੱਥੇ ਸੱਚ ਹੋਈ?
ਜਦੋਂ ਉਹਨਾਂ ਨੇ ਕਿਹਾ ਸੀ ਕਿ ਆ ਇੰਨੀਆਂ ਸੀਟਾਂ, ਕਿਹੜਾ ਉਹ ਇਹ 1000 ਰੁਪਈਏ ਦੀ ਤਾਂ ਬਾਅਦ ਦੀਆਂ ਗੱਲਾਂ, ਪਰ ਤੁਸੀਂ ਵੀ ਤਾਂ ਮੁੜ ਕੇ ਇਦਾਂ ਹੀ ਕਰਨਾ ਹੈ।
1000 ਰੁਪਇਆ ਪਾਇਆ ਕਿਸੇ ਨੂੰ? 1000 ਰੁਪਇਆ ਪਾਇਆ ਕਿਸੇ ਨੂੰ? ਫਿਰ ਨਾ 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 ਨਾ, ਅਸੀਂ ਜੇ ਕਵਾਂਗੇ ਤੇ ਭਾਵੇਂ ਸਾਡੇ ਜੇ ਅਸੀਂ ਕਹਿ ਤਾ ਨਾ, ਅਸੀਂ ਪਾ ਕੇ ਦਿਖਾਵਾਂਗੇ।
ਅੱਛਾ, ਕੋਈ ਕੋਈ
ਦੇਖੋ, ਸਾਡੇ ਘਰ ਦਾ ਸਾਡੇ ਘਰ ਦਾ ਨੀਲਾ ਕਾਰਡ ਕੱਟਿਆ ਗਿਆ।
ਹਾਂ,
ਸਾਡੇ ਘਰ ਕਿਹੜਾ ਮਿੱਲਾਂ ਚੱਲਦੀਆਂ, ਜਾ ਕੇ ਦੇਖੋ, ਗਰੀਬ ਪਰਿਵਾਰ ਚੋਂ ਇਹਨਾਂ ਦੇ ਕਿਸੇ ਲੀਡਰ ਨੇ ਕਟਵਾਤੀ।
ਹੂੰ ਹੂੰ, ਅੱਛਾ
ਕਿਸੇ, ਮੈਂ ਇੱਕ ਇਹ ਨਹੀਂ ਕਹਿੰਦਾ ਕਿ ਇਹ ਪਾਰਟੀ ਨੇ ਜਾਂ ਕਿਸੇ ਨੇ, ਕਿਸੇ ਇੱਕ ਪਾਰਟੀ ਲੀਡਰ ਨੇ, ਸ਼ਰਾਰਤੀ ਅਨਸਰ ਨੇ, ਕਿਸੇ MLA ਨੇ, ਕਿਸੇ MP ਦੇ ਬੰਦੇ ਨੇ ਕਿਹਾ ਵੀ ਨੀਟੂ ਦਾ ਨੀਲਾ ਕਾਰਡ ਕੱਟ ਦਿਓ।
ਅੱਛਾ, ਹੂੰ,
ਉਹਨੂੰ ਪਤਾ ਨਹੀਂ ਕੀ ਢਿੱਡ ਪੀੜ, ਉਹ ਅਰਬਾਂ ਖਰਬਾਂ ਰੁਪਏ ਦੀ ਚੋਰੀਆਂ ਕਰਦੇ ਇਹ ਲੋਕ ਲੀਡਰ।
ਅੱਛਾ, ਹੂੰ ਹੂੰ
ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ ਵੀ ਖਰਬਾਂ ਰੁਪਏ ਦੀ ਚੋਰੀਆਂ ਕਰਦੇ ਆ।
ਹੂੰ।
ਸਾਡਾ ਨੀਲਾ ਕਾਰਡ ਕਟਵਾਤਾ ਇਹਨਾਂ ਨੇ।
ਇਹ ਦੁੱਖ ਆ, ਲਵਾ ਲਈਏ ਨੀਲਾ ਕਾਰਡ, ਕਰੀਏ ਅਪਲਾਈ ਆਪਾਂ ਸਵੇਰ ਨੂੰ, ਹਨਾ?
ਇਹ ਦੁੱਖ ਵਾ, ਇਹ ਲਵਾਉਣਾ ਪੈਣਾ ਜੀ। ਹਾਂਜੀ ਹਾਂ ਸਰ, ਕਰੋ ਜੀ।
ਕਿਉਂਕਿ ਇਹ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਜਿਹਦਾ ਹੱਕ ਬਣਦਾ ਉਹਨੂੰ ਤਾਂ ਮਿਲੇ।
ਇਹ ਤਾਂ ਜ਼ਰੂਰ ਉਹਨੂੰ ਤਾਂ ਸਾਡੇ ਘਰ ਦੇ ਹਾਲਾਤ ਦੇਖ ਲਓ, ਜੇ ਕੋਈ ਤੁਹਾਨੂੰ ਲੱਗਦਾ ਵਾ ਤੇ ਠੀਕ ਹੈ।
ਹਾਂ, ਹੂੰ ਹੂੰ,
ਸਰਵੇ ਨਹੀਂ ਕਰਦੇ ਨਾ CID, army, military, ਕਿੱਥੇ ਕਿੱਥੇ ਗਏ, ਕਿੱਥੇ ਗਈ ਵਿਜੀਲੈਂਸ, ਕਿੱਥੇ ਗਈ ਸਿਵੀਲੈਂਸ, ਕੁਛ ਨਹੀਂ ਹੋ ਰਿਹਾ।
ਹਾਂ।
ਜਿਹੜਾ ਨਸ਼ਾ ਵੇਚੀ ਜਾਂਦਾ ਉਹ ਬੰਨੇ ਤੱਕ ਵੇਚੋ, ਕਹਿੰਦਾ ਜਿਹੜੇ ਮਰਜ਼ੀ ਥਾਣੇ ਨੂੰ ਕਹਦੇ। ਸਾਡੇ ਘਰ ਲੜਾਈ ਹੋਈ ਸੀਗੀ, ਕਾਫੀ ਦਿਨ ਹੋ ਗਿਆ।
ਆਵੇ ਉੱਥੇ ਵੀ ਕੁੱਟ ਕਟਾਪਾ ਹੋਇਆ, ਉਹ ਕੀ ਚੱਕਰ?
ਹਾਂਜੀ, ਸਾਡੀ ਮਾਤਾ ਨੂੰ ਹੱਥੀਂ ਪੈ ਗਏ।
ਹਾਂ
ਅੱਜ ਤੱਕ ਪੁਲਿਸ ਪ੍ਰਸ਼ਾਸਨ, ਮੈਂ ਖਿਲਾਫ ਨਹੀਂ ਬੋਲਣਾ ਚਾਹੁੰਦਾ ਇਹਨਾਂ ਦੇ, ਪਰ ਇਹ ਮੈਨੂੰ ਜਾਣ ਬੁੱਝ ਕੇ ਕਹਿੰਦੇ ਆ।
ਹਾਂ,
ਕਮਿਸ਼ਨਰ ਸਾਹਿਬ ਨੂੰ ਵੀ ਮਿਲੇ, ਤੇ ਕਮਿਸ਼ਨਰ ਸੀਪੀ ਸਾਹਿਬ ਨੂੰ ਮੈਂ ਅਰਜ਼ ਕੀਤੀ ਆ ਤੇ ਫਿਰ ਵੀ ਜਾ ਕੇ ਅਰਜ਼ ਕਰਨੀ ਸੀ, ਧਰਨੇ ਤੇ ਬਹਿਣਾ ਸੀਗਾ, ਪਰ ਨਹੀਂ, ਮੈਂ ਕਿਹਾ ਨਹੀਂ, ਹਜੇ ਪੰਜਾਬ ਦੇ ਹਾਲਾਤ ਠੀਕ ਨਹੀਂ ਤੇ ਇੱਧਰ ਆਪਾਂ ਆਪਣਾ ਪੰਗਾ ਪਾ ਕੇ ਬਹਿ ਜਾਈਏ, ਇਹ ਗੱਲ ਸ਼ੋਭਾ ਨਹੀਂ ਦਿੰਦੀ ਸਾਨੂੰ।
ਅੱਛਾ। ਅੱਛਾ। ਹਾਂ। ਅੱਛਾ, ਫਿਰ ਗਨਮੈਨ ਲੈ ਲੈਣੇ ਸੀਗੇ।
ਗਨਮੈਨ ਕੀ ਕਰਨੇ ਜੀ, ਗਨਮੈਨ ਵੀ ਤਾਂ ਇਹਨਾਂ ਦੇ ਹੀ ਆ। ਹੁਣ ਦੇਖੋ, ਜੇ ਥਾਣੇ ਵਿੱਚ ਸੁਣਵਾਈ ਨਹੀਂ ਹੋ ਰਹੀ, ਜੇ ਰਿਪੋਰਟ ਇੱਕੋ ਹੀ ਬੰਦਾ ਸੀਗਾ, ਜੇ ਪੁਲਿਸ ਅਫਸਰ ਸੀਗਾ, ਉਹਦਾ ਨਾਂ ਲੈਂਦੇ ਤਾਂ ਪੁਲਿਸ ਦਾ ਸੀਨਾ ਚੌੜਾ ਹੁੰਦਾ ਤੇ ਪੁਲਿਸ ਦੀ ਜਿਹੜੀ ਪੱਗ ਤੇ ਜਿਹੜੀ ਟੋਪੀ ਹੈ ਨਾ, ਉਹ 6-6 ਗੱਠਾਂ ਚਾ ਤਾਂ ਹੋ ਜਾਂਦੀ ਹੈ।
ਹਾਂ ਹਾਂ ਹਾਂ, ਹੂੰ ਹੂੰ ਅੱਛਾ।
ਉਹਦਾ ਨਾਂ ਹੈਗਾ ਕੁੰਵਰ ਵਿਜੇ ਪ੍ਰਤਾਪ ਸਿੰਘ।
ਅੱਛਾ।
ਜਿਸ ਇਲਾਕੇ 'ਤੇ ਗਿਆ ਉਸ ਬੰਦੇ ਨੇ ਉਸ ਥਾਣੇ ਵਿੱਚ ਹਰ ਕੋਈ ਬੰਦਾ ਕਹਿੰਦਾ ਸੀ ਵੀ ਉਹ ਬੰਦੇ ਦਾ ਨਾਮ ਆ ਗਿਆ, ਇਸ ਜਗ੍ਹਾ 'ਤੇ ਆ ਗਿਆ, ਮੇਰੇ ਥਾਣੇ ਵਿੱਚ ਕੋਈ ਗਲਤ ਕੰਮ ਹੋਇਆ ਤੇ ਮੈਂ ਤੈਨੂੰ ਡਿਸਮਿਸ ਕਰ ਦੇਣਾ।
ਹੂੰ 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 ਹੂੰ
ਉਹ ਇਹ ਨਹੀਂ ਦੇਖਦਾ ਹੁੰਦਾ ਸੀਗਾ ਵੀ ਤੂੰ ਹਾਈ ਕੋਰਟ ਗਿਆ, ਤੂੰ ਸੁਪਰੀਮ ਕੋਰਟ ਗਿਆ, ਤੂੰ ਕਿਤੇ ਗਿਆ ਥਾਣੇਦਾਰ ਨੂੰ, ਨਹੀਂ, ਉਹ ਕਹਿੰਦਾ ਸੀ ਡਿਸਮਿਸ।
ਹੂੰ ਅੱਛਾ।
ਦੂਜੀ ਗੱਲ ਨਹੀਂ ਸੀ ਹੁੰਦੀ।
ਅੱਛਾ।
ਇੱਕ ਪਾਵਰ ਸੀ।
ਪਰ ਉਹ ਹੁਣ ਇਸ ਵੇਲੇ ਮੌਜੂਦਾ ਸਰਕਾਰ ਦੇ ਵਿੱਚ ਐਮਐਲਏ ਸਾਹਿਬ ਆ, ਮਾੜਾ ਜਿਹਾ ਘੰਟੀ ਖੜਕਾਉਣੀ ਸੀ।
ਮੌਜੂਦਾ ਸਰਕਾਰ ਕੀ ਕਰੇਗੀ? ਮੌਜੂਦਾ ਸਰਕਾਰ ਦੇ ਵਿੱਚ ਉਹਦੀ ਵੀ ਨਹੀਂ ਗੱਲ ਚੱਲਦੀ ਪਈ, ਸੁਣਵਾਈ ਕਿਸੇ ਦੀ ਨਹੀਂ ਹੁੰਦੀ।
ਹੂੰ
ਜਦ ਤੱਕ ਸਾਡੀ ਸਰਕਾਰ ਨਹੀਂ ਆਏਗੀ ਤਦ ਤੱਕ ਕਿਸੇ ਦੀ ਸੁਣਵਾਈ ਨਹੀਂ ਹੋਣੀ।
ਯਾਰ ਦੋ ਤਾਂ ਬੰਦੇ ਤੁਸੀਂ ਪਾਰਟੀ ਬਣਾ ਕੇ ਬੈਠੇ, ਤੁਹਾਡੀ ਸਰਕਾਰ ਕਿੱਦਾਂ ਹੋ ਜੂਗੀ ਜਦ ਤੱਕ 117 ਹਲਕਿਆਂ ਦੇ ਵਿੱਚ ਬੰਦੇ ਨਹੀਂ ਖੜੇ ਹੋਣਗੇ?
ਭਾਜੀ ਬਾਕੀ ਬੰਦਾ ਥੋੜ੍ਹੀ ਇਸੇ ਕੀ ਕਰਨਾ ਹੈਗਾ, ਮੇਨ ਤਾਂ ਹੀ ਦੋ ਹੀ ਆ।
ਹਾਂ, ਨਹੀਂ, ਪਰ ਜਦ ਦੋ ਬੰਦਿਆਂ ਨਾਲ ਸਰਕਾਰ ਨਹੀਂ ਬਣੀ।
ਦੇਖੋ ਜਿੱਦਾਂ ਮੋਦੀ ਸਾਹਿਬ, ਜਿਵੇਂ ਮੋਦੀ ਸਾਹਿਬ ਤੇ ਅਮਿਤ ਸ਼ਾਹ ਹੈਗੇ, ਜਿਵੇਂ ਬਾਦਲ ਸਾਹਿਬ ਸੁਖਬੀਰ ਬਾਦਲ ਜੀ ਹੈਗੇ ਆ, ਜਿਵੇਂ ਸੋਨੀਆ ਗਾਂਧੀ ਜੀ, ਮੇਰੀ ਗੱਲ ਸੁਣ, ਜਿਵੇਂ ਸੋਨੀਆ ਗਾਂਧੀ ਰਾਹੁਲ ਗਾਂਧੀ ਜੀ ਹੈਗੇ ਆ, ਠੀਕ ਹੈ ਜੀ, ਜਿਵੇਂ ਮਾਇਆਵਤੀ ਜੀ ਇੱਕ ਹੋਰ ਬੰਦਾ ਉਹ ਹੋ ਗਿਆ, ਇੱਦਾਂ ਹੀ ਸਾਰੇ ਪਾਰਟੀ ਦੋ ਦੋ ਬੰਦੇ ਨੇ ਮੇਨ ਅੱਗੇ, ਸਾਡੇ ਚਿਹਰੇ ਵੀ ਦੋ ਹੀ ਆ।
ਹਾਂ ਹੂੰ ਹਾਂ, ਤੇ ਉਹਨਾਂ ਦੇ ਮਗਰ ਕਿੰਨਾ ਲਾਣਾ ਆ? ਹਾਂ ਹੂੰ ਉਹ ਨਹੀਂ, ਚਿਹਰੇ ਦਾ ਦੋ ਹੈ, ਪਰ ਜਿਹੜਾ ਬਾਕੀ ਲਾਣਾ ਥੱਲੇ ਸਾਰਾ ਫਿੱਟ ਕਰਨਾ ਹੈ ਬੂਥ ਪੱਧਰ ਤੱਕ।
ਹਾਂ, ਉਹ ਭਾਜੀ ਉਹ ਵੀ ਆ ਗਿਆ।
ਮੇਰੀ ਗੱਲ ਸੁਣੋ, ਤੁਹਾਡੇ ਆਪਣੇ ਬੂਥ ਦੇ ਵਿੱਚੋਂ 5 ਵੋਟਾਂ ਨਿਕਲਦੀਆਂ, ਸੁਪਨੇ ਤੁਸੀਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਦੇ ਲੈਂਦੇ ਆ। ਨੀਟੂ ਜੀ, ਤੁਹਾਨੂੰ ਕਿਉਂ ਨਹੀਂ ਕਿਸੇ ਨੇ ਸੱਚ ਦੱਸਿਆ?
ਮੇਰੀ ਗੱਲ ਸੁਣੋ, ਮੈਂ ਨਾ ਇੱਕ ਤਰੀਕਾ ਦੱਸਾਂ, ਹਿੰਦੁਸਤਾਨ ਤੁਹਾਡੇ ਲਾਈਵ ਚੈਨਲ ਚੱਲ ਰਿਹਾ, ਮੈਂ ਚਾਹਾਂ ਬੱਚੇ ਬੱਚੇ ਨੂੰ ਇੱਕ ਤਰੀਕਾ ਦੱਸਾਂ ਪ੍ਰਧਾਨ ਮੰਤਰੀ ਬਣਨ ਦਾ।
ਹੂੰ ਅੱਛਾ, ਫੇਰ ਇੰਨੇ ਪ੍ਰਧਾਨ ਮੰਤਰੀ ਸਾਹਮਣੇ ਕਿੱਦਾਂ ਆ?
ਮੈਂ ਤੁਹਾਨੂੰ ਦੱਸਾਂ ਇੱਕ ਤਰੀਕਾ ਮੇਰੇ ਕੋਲ ਕਿ ਜਿਹਦੇ ਪ੍ਰਧਾਨ ਮੰਤਰੀ ਬਣਨਾ, ਇੱਕ ਮੇਰੇ ਕੋਲ ਛੋਟਾ ਜਿਹਾ ਤਰੀਕਾ।
ਹਾਂ ਹਾਂ
ਦੇਖੋ ਪ੍ਰਧਾਨ ਮੰਤਰੀ ਕਿੱਦਾਂ ਬਣੇ, ਤੁਸੀਂ ਦੱਸੋ ਕਿੱਦਾਂ ਬਣੇ?
ਹੂੰ ਅਗਲੇ ਵੋਟਾਂ ਲੈ ਕੇ ਬਣੇ ਆ, ਆਪਣੀ ਅਗਲੇ ਮਿਹਨਤ ਕੀਤੇ, ਪੰਜ ਪੰਜ ਵਾਰੀ ਮੁੱਖ ਮੰਤਰੀ ਬਣੇ, ਤਜਰਬੇਕਾਰ ਬੰਦੇ ਆ, ਆਪਾਂ ਨੂੰ ਕਾਹਦਾ ਤਜਰਬਾ ਆ?
ਆ ਤੁਹਾਨੂੰ ਇਹ ਤਾਂ ਪਤਾ ਨਹੀਂਗਾ, ਤੁਹਾਨੂੰ ਨਹੀਂ ਪਤਾ ਨਾ, ਫਿਰ ਤੁਸੀਂ ਪੱਤਰਕਾਰ, ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਤੁਹਾਨੂੰ ਪੱਤਰਕਾਰੀ ਕਰਕੇ ਦੱਸਣ ਲੱਗਾ।
ਹਾਂ, ਦੱਸ ਦਿਓ, ਦੱਸੋ। ਹਾਂ ਹਾਂ।
ਪ੍ਰਧਾਨ ਮੰਤਰੀ ਜੀ ਚਾਹ ਬਣਾਉਂਦੇ ਸੀ ਤੇ ਆਪਾਂ ਵੀ ਚਾਹ ਬਣਾਈਏ ਤੇ ਪ੍ਰਧਾਨ ਮੰਤਰੀ ਬਣ ਸਕਦੇ।
ਅੱਛਾ। ਹਾਂ। ਅੱਛਾ, ਯਾਨੀ ਹੁਣ ਆਪਾਂ ਇੱਕ ਖੋਖਾ ਪਾ ਲਈਏ।
ਦੇਖੋ ਪਹਿਲਾਂ ਚਾਹ ਬਣਾਉਣੀ ਸਿੱਖੋ, ਉਸ ਤੋਂ ਬਾਅਦ ਇੱਕ ਚਾਹ ਵੇਚਣੀ ਸਿੱਖੋ।
ਹਾਂ। ਅੱਛਾ, ਪਰ ਕੋਈ ਸ਼ਟਰਾਂ ਵਾਲਾ ਤਾਂ ਨਹੀਂ ਸੀ ਨਾ?
ਉਹ ਜੇ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਬਣਦਾ, ਸ਼ਟਰਾਂ ਵਾਲਾ ਤਾਂ ਫਿਰ ਵੀ ਜਾ ਹੀ ਸਕਦਾ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਨਾ ਕੋਈ ਕੁਆਲਿਟੀ ਮਿਲੇਗੀ, ਕਿਤੇ ਨਾ ਕਿਤੇ ਮੱਛੀ 'ਚ ਕੁੰਡੀ ਫਸੇਗੀ, ਅੱਜ ਨਹੀਂ ਤੇ ਕੱਲ੍ਹ ਫਸੇਗੀ।
ਅੱਛਾ। ਹਾਂ। ਅੱਛਾ।
ਨਗਰ ਲੜਦੇ ਰਹੋ, ਸੰਘਰਸ਼ ਕਰਦੇ ਰਹੋ।
ਹੂੰ
ਮੈਂ ਗੱਲ ਕਹਿਣਾ ਚਾਹੁੰਦਾ, ਜਿਹਨੇ ਸ਼ਡਿਊਲ ਕਾਸਟ, ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਆ, ਸਾਰਾ ਸਿੱਖ ਸਮਾਜ ਆ, ਕ੍ਰਿਸਚਨ ਸਮਾਜ ਆ, ਜਿਹੜਾ ਵੀ ਸਮਾਜ ਹੈ ਨਾ, ਆਜ਼ਾਦ ਲੜੋ, ਮੈਂ ਤੁਹਾਡੇ ਨਾਲ ਖੜ੍ਹਾ ਵਾਂ, ਤੁਹਾਨੂੰ ਜਿਤਾ ਕੇ ਛੱਡਾਂਗਾ। ਐਤਕੀ ਇਹਨਾਂ ਦਾ ਦੇਖੋ, ਐਤਕੀ ਇਹਨਾਂ ਦਾ ਜਿਹੜਾ ਤਾਜ ਨਹੀਂ ਖੋਣਾ, ਤਖਤ ਖੋਣਾ ਆਪਾਂ। ਜੇ ਤਖਤ ਖੋਣਾ ਹੈ ਤੇ ਤੁਹਾਨੂੰ ਹਿੰਮਤ ਕਰਨੀ ਪਏਗੀ, ਕਿਉਂਕਿ ਮੈਂ ਤੇ ਹਾਰ ਜਾਵਾਂਗਾ, ਮੇਰਾ ਫਿਰ ਰੋਂਦਾ ਰਹੂੰਗਾ ਬਹਿ ਕੇ। ਜੇ ਮੈਂ ਹਾਰ ਗਿਆ, ਮੈਂ ਐਤਕੀ ਰੋਊਂਗਾ ਨਹੀਂ।
ਕੀ ਕਰੋਗੇ?
ਐਤਕੀ ਕੁਛ ਵੱਖਰਾ ਕਰਕੇ ਦਿਖਾਊਂਗਾ ਤੁਹਾਨੂੰ।
ਕੀ ਕਰਨਾ?
ਦੱਸਾਂਗੇ ਪਹਿਲੋਂ।
ਅੱਛਾ।
ਐਤਕੀ ਵੋਟਾਂ ਵਿੱਚ ਪੂਰਾ ਐਂਡ ਹੋ ਜਾਣਾ ਸਾਰਾ।
ਅੱਛਾ।
ਔਰ ਇੱਕ ਤੁਹਾਨੂੰ ਚੀਜ਼ ਕਹਿ ਚੱਲਿਆ ਵੀ ਜੇ ਮੈਂ ਜਿੱਤ ਗਿਆ,
ਹਾਂ ਹਾਂ,
ਜਲੰਧਰ ਨੂੰ ਸੋਨੇ ਦੀ ਚਿੜੀ ਬਣਾ ਦੂੰਗਾ।
ਕੱਲੇ ਜਲੰਧਰ ਨੂੰ?
ਇਕੱਲੇ 'ਚ, ਕਿਉਂਕਿ ਮੈਂ ਹੈ ਹੀ ਜਲੰਧਰ 'ਚ ਹਾਂ।
ਅੱਛਾ।
ਤੇ ਜੇ ਮੈਂ ਮੁੱਖ ਮੰਤਰੀ ਬਣ ਗਿਆ ਤੇ ਪ੍ਰਧਾਨ ਮੰਤਰੀ ਬਣਾਓ ਤੇ ਮੈਂ ਇੰਡੀਆ ਅਮੀਰ ਕਰ ਦੂੰਗਾ।
ਨਹੀਂ ਚਲੋ, ਹਾਲੇ ਉਹ ਤਾਂ ਬਹੁਤ ਦੂਰ ਦੀ ਗੱਲ ਆ, ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਬਣਨਾ।
ਹਾਂ
ਚਲੋ ਜਲੰਧਰ ਦੇ ਵਿੱਚ ਤੁਸੀਂ ਆਪਣੀ ਕਿਸਮਤ ਅਜ਼ਮਾਓ, ਹਰ ਇੱਕ ਨੂੰ ਹੱਕ ਆ, ਇਹ ਸਾਡਾ ਸੰਵਿਧਾਨ ਹੱਕ ਦਿੰਦਾ ਕਿ ਤੁਸੀਂ ਵੋਟਾਂ ਦੇ ਵਿੱਚ ਖੜੋ, ਲੜੋ।
ਦੇਖੋ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਜੋ ਹੁਕਮ ਲਾਇਆ, ਅਸੀਂ ਸਰਦਾਰ ਭਗਤ ਸਿੰਘ ਨੇ ਜੋ ਹੁਕਮ ਲਾਇਆ, ਅਸੀਂ ਕੀਤਾ।
ਹੂੰ
ਸਰਦਾਰ ਭਗਤ ਸਿੰਘ ਇੱਕ ਉਹ ਇਨਸਾਨ ਸੀ ਜਿਹੜਾ ਦੇਸ਼ ਨੂੰ ਆਜ਼ਾਦ ਕਰ ਗਿਆ, ਸਾਡੇ ਹਿੰਦੁਸਤਾਨ ਨੂੰ ਆਜ਼ਾਦ ਕਰਾ ਗਿਆ।
ਹੂੰ
ਔਰ ਆਪਾਂ ਕਿੱਥੇ ਸੁੱਤੇ ਪਏ ਹਾਂ? ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ, ਪੜ੍ਹੋ ਲਿਖੋ ਆਗੇ ਬੜੋ। ਔਰ ਜੇ ਤੁਹਾਨੂੰ ਪੜ੍ਹਨਾ ਲਿਖਣਾ ਨਹੀਂ ਵੀ ਆਉਂਦਾ ਤਾਂ ਵੀ ਕੋਸ਼ਿਸ਼ ਕਰੋ।
ਹੂੰ
ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ।
ਹੂੰ
ਸਾਈਕਲ ਚਲਾਉਣ ਵਾਲਿਆਂ ਦੀ ਸਾਈਕਲ ਸਾਈਕਲ ਚਲਾਉਣ ਵਾਲਿਆਂ ਕਦੇ ਕਾਰ ਨਹੀਂ ਹੁੰਦੀ।
ਕਦੇ ਕਦੇ ਕਾਰ ਨਹੀਂ ਹੁੰਦੀ।
ਸੁਪਨੇ ਦੇਖੋ, ਬੁਲੰਦ ਕਰੋ ਹਿੰਮਤ, ਕਿਉਂਕਿ ਹੌਸਲੇ ਤੁਹਾਡੇ ਬੁਲੰਦ ਆ, ਫਿਰ ਤੁਹਾਡੀ ਤਕਦੀਰ ਤੁਹਾਡਾ ਸਾਥ ਦਿੰਦੀ।
ਹਾਂ ਹਾਂ। ਲਓ ਜੀ, ਬਾਕੀ ਗੱਲਾਂ ਤਾਂ ਆਪਾਂ ਬਹੁਤ ਸਾਰੀਆਂ ਕਰ ਲਈਆਂ। ਹੁਣ ਜਾਂਦੇ ਜਾਂਦੇ ਗਾਣੇ ਵੀ ਤੁਸੀਂ ਬਹੁਤ ਗਾਉਂਦੇ ਆ, ਲਿਖਦੇ ਵੀ ਆ, ਕਹਿੰਦੇ ਇੱਕ ਇੱਕ ਮਿੰਟ ਦੇ ਵਿੱਚ ਇਦਾਂ ਹਨਾ।
ਹਾਂਜੀ ਜੀ, ਮੈਂ ਤਾਂ ਪੂਰੇ ਫੋਨ ਹੀ ਭਰੇ ਤੇ ਗਾਣਿਆਂ ਨਾਲ ਜੀ।
ਹਾਂ, ਨਹੀਂ ਉਹ ਕੋਈ ਹੁਣ ਜਾਂਦੇ ਜਾਂਦੇ ਸਾਨੂੰ ਕੋਈ ਗਾਣਾ ਸੁਣਾਓਗੇ? ਕੋਈ ਮੇਰੇ ਨਾਂ ਤੇ ਹੀ ਸੁਣਾ ਦਿਓ ਭਾਵੇਂ ਕੋਈ, ਵੀ ਚਰਨਜੀਤ ਜੋਗੀ ਦੇ ਨਾਂ ਤੇ ਕੋਈ ਗਾਣਾ ਹੋ ਜਵੇ।
ਹਾਂਜੀ, ਨਾਮ ਚਰਨਜੀਤ ਜੋਗੀ ਆ, ਯਾਰ ਦੇਖ ਲੈ ਅੱਤ ਕਰਾ ਦਿੰਦਾ, ਦੁਨੀਆ ਦੇਖਦੀ ਰਹਿੰਦੀ, ਯਾਰ ਪੜਨੇ ਪਾ ਦਿੰਦਾ। ਹਰ ਕੋਈ ਬੰਦਾ ਇਦਾਂ ਦੀ ਇੰਟਰਵਿਊ ਨਹੀਂ ਲੈ ਸਕਦਾ, ਜੋ ਜੋਗੀ ਇੰਟਰਵਿਊ ਲੈਂਦਾ ਨਾ ਯਾਰ, ਉਹ ਸਿਰਾ ਹੀ ਮੁਕਾ ਦਿੰਦਾ, ਸਿਰਾ ਹੀ ਮੁਕਾ ਦਿੰਦਾ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਇਹ ਜੀ ਨੀਟੂ ਸ਼ਟਰਾਂ ਵਾਲੇ ਸਾਡੇ ਨਾਲ ਸਨ। ਨੀਟੂ ਜੀ, ਤੁਸੀਂ ਬਹੁਤ ਸਮਾਂ ਦਿੱਤਾ ਸਾਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਫਿਰ ਵੀ ਮਿਲਦੇ ਗਿਲਦੇ ਰਵਾਂਗੇ ਔਰ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਕਿ ਸਾਡੇ ਨਾਲ ਇਸੇ ਤਰ੍ਹਾਂ ਹੀ ਬਣੇ ਰਹੇ। ਆਸ ਕਰਦੇ ਹਾਂ ਕਿ ਇਹ ਸਾਡੇ ਨਾਲ ਸਮਾਂ ਤੁਸੀਂ ਜਿਹੜਾ ਬਿਤਾਇਆ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਔਰ ਜੇਕਰ ਚੰਗਾ ਲੱਗਿਆ ਤੇ ਇਸੇ ਤਰ੍ਹਾਂ ਹੀ ਸਾਨੂੰ ਪਸੰਦ ਵੀ ਕਰਦੇ ਰਹੋ ਔਰ ਅੱਗੇ ਸ਼ੇਅਰ ਵੀ ਕਰਦੇ ਰਹੋ। ਦੇਖਦੇ ਰਹੋ live Punjabi TV.